ਸਤ ਸ਼੍ਰੀ ਅਕਾਲ ਜੀ ਮੈਂ ਜਸਪਾਲ ਅੱਜ ਫਿਰ ਤੁਹਾਨੂੰ ਤੰਗ ਕਰਨ ਲਈ ਆ ਗਿਆ ਨਵੇਂ ਨਵੇਂ ਕਲੈਕਸ਼ਨ ਲੈ ਕੇ ਆਇਆ ਨਵੇਂ ਨਵੇਂ ਡਿਜ਼ਾਈਨ ਵੀ ਲੈ ਕੇ ਆਇਆ ਲੈ ਕੇ ਆਇਆ ਪੰਜਾਬੀ ਸੂਟ ਸਲਵਾਰ ਸੂਟ ਦਿਖਾਉਂਗਾ ਤੁਹਾਨੂੰ ਅਲਟੀਮੇਟ ਸੋਨੇ ਸੁਨੱਖਣੇ ਬਹੁਤ ਵਧੀਆ ਕਲਰ ਬਹੁਤ ਵਧੀਆ ਡਿਜ਼ਾਈਨ ਇੱਕਦਮ ਨਿਆ ਕਲੈਕਸ਼ਨ ਨਵਾਂ ਕਲੈਕਸ਼ਨ ਲਾਂਚ ਹੋਇਆ ਤੇ ਸਭ ਤੋਂ ਵੱਲੀ ਇੱਛਾ ਹੋਈ ਕਿ ਤੁਹਾਨੂੰ ਦਿਖਾਣਾ ਸੈਸ਼ਨ ਦੀ ਸ਼ੁਰੂਆਤ ਗੁਰੂ ਸਾਹਿਬ ਦੇ ਹੁਕਮ ਦੇ ਨਾਲ ਡੋਲਨ ਤੇ ਰੱਖੋ ਪ੍ਰਭੂ ਨਾਨਕ ਦੇ ਕਰਾ ਮੈਂ ਦਿਖਾਉਂਗਾ ਸੋਨੇ ਸੋਨੇ 99 ਪੀਸ ਤੁਹਾਨੂੰ ਆਰਡਰ ਤੁਸੀਂ ਕਰਨਾ ਹੈ ਬਾਕੀ ਜਿੰਨੀਆਂ ਵੀ ਮੇਰੀ ਵੀਡੀਓ ਤੁਸੀਂ ਦੇਖ ਰਹੇ ਹੋ ਸਾਨੂੰ ਤੁਸੀਂ ਕੋਆਪਰੇਟ ਕਰ ਰਹੇ ਹੋ ਸਾਡੇ ਤੋਂ ਸ਼ਾਪਿੰਗ ਕਰ ਰਹੇ ਹੋ ਵੀਡੀਓ ਕਾਲਸ ਕਰਵਾ ਰਹੇ ਹੋ ਬਹੁਤ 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 ਸ਼ੁਕਰੀਆ ਤੁਹਾਡਾ ਅੱਜ ਦਾ ਸੈਸ਼ਨ ਦੇਖੋ ਮਜ਼ਾ ਆਏਗਾ 20 ਮਿੰਟ ਦਾ ਮੈਂ ਸੈਸ਼ਨ ਕਰਨਾ ਹੈ ਲੇਕਿਨ 20 ਮਿੰਟਸ ਤੁਹਾਨੂੰ ਮੈਂ ਦਿਖਾਉਂਗਾ 20 ਤੋਂ 25 ਪੀਸ ਸਾਰੇ ਪੀਸ ਇੱਕ ਤੋਂ ਇੱਕ ਸੁਨੇ ਹੋਗੇ ਇੱਕ ਤੋਂ ਇੱਕ ਲਜਬਾਬ ਹੋਗੇ ਤੇ ਸ਼ੁਰੂਆਤ ਕਰਦੇ ਆ ਨਵੇਂ ਫੈਬਰਿਕ ਤੋਂ ਇਹ ਆਇਆ ਜੀ ਚਨਾਉਂ ਟਿਸ਼ੂ ਵਿੱਚ ਆਇਆ ਤੁਸੀਂ ਪੱਲੇ ਇਹਦਾ ਦੇਖੋ ਜੀ neck ਦੇ ਉੱਪਰ ਕਢਾਈ ਫਰੰਟ ਤੇ ਕਢਾਈ ਕੱਲੀ ਕੱਲੀ ਚੀਜ਼ ਤੁਹਾਨੂੰ ਨਜ਼ਦੀਕ ਤੋਂ ਦਿਖਾ ਰਹੇ ਆ ਫੋਕਸ ਕਰਕੇ ਦਿਖਾ ਰਹੇ ਆ ਤਾਂ ਕਿ ਤੁਹਾਨੂੰ ਕਢਾਈ ਕੱਪੜਾ ਵਰਕ ਫੈਬਰਿਕ ਸਾਰੀ ਚੀਜ਼ਾਂ ਦਾ ਇੱਕ ਅੰਦਾਜ਼ਾ ਲੱਗ ਜਾਏ ਉਸ ਦੇ ਨਾਲ ਤੁਹਾਨੂੰ ਅਸੀਂ ਦੰਦੇ ਸੁਨੇ ਦੁਪੱਟੇ ਵਰਕ ਕਿਤੇ ਹੋਏ ਤਾਨੂੰ ਮਜ਼ਾ ਆਏਗਾ ਢਾਈ ਢਾਈ ਮੀਟਰ ਦੀ ਚੁੰਨੀਆਂ ਨੇ ਢਾਈ ਢਾਈ ਮੀਟਰ ਦੀ ਸ਼ਰਟਸ ਨੇ ਤਿੰਨ ਤਿੰਨ ਮੀਟਰ ਦੀਆਂ ਬਾਟਮਸ ਨੇ ਕ੍ਰੇਪ ਦੀਆਂ ਡਿਸ਼ੀਨ ਕ੍ਰੇਪ ਦੀਆਂ ਬਾਟਮਸ ਨੇ ਨਵੇਂ-ਨਵੇਂ ਕੱਪੜੇ ਨਵੇਂ-ਨਵੇਂ ਡਿਜ਼ਾਈਨ ਵਿਆਹਜ ਪਾਓ ਸ਼ਾਦੀਆਂ 'ਚ ਪਾਓ ਫੰਕਸ਼ਨ 'ਚ ਪਾਓ ਜਿਵੇਂ ਤੁਹਾਡਾ ਟੇਸ ਤੁਸੀਂ ਉਸ ਮੌਕੇ ਤੇ ਪਾ ਸਕਦੇ ਹੋ ਤੁਹਾਨੂੰ ਮੈਂ ਦਿਖਾਉਂਗਾ 10 ਤੋਂ ਲੈ ਕੇ 15 ਪੀਸ ਸੋਨੇ-ਸੋਨੇ ਸਾਰੇ ਪੀਸ ਤੁਸੀਂ ਦੇਖੋ ਜੋ ਤੁਹਾਨੂੰ ਅੱਛਾ ਲੱਗਦਾ ਤੁਸੀਂ ਉਹਨੂੰ ਬਾਏ ਕਰਨਾ ਉਸ ਤੋਂ ਬਾਅਦ ਆਇਆ ਜੀ ਆਪਣਾ ਡਿਸ਼ੀਨ ਕ੍ਰੇਪ ਦੀ ਬਾਟਮ पेपर सिल्क ਦੀ ਆਏਗੀ ਸ਼ਰਟ। ਪੇਪਰ ਸਿਲਕ ਦੀ ਸ਼ਰਟ ਵਿਦ এমਬਰਾਇਡਰੀ 슬ੀਵਜ਼ ਦੇ ਉੱਤੇ, ਫਰੰਟ ਦੇ ਉੱਤੇ, ਬਾਰਡਰ ਦੇ ਉੱਤੇ। ਬਹੁਤ ਸੋਨਾ ਪੇਪਰ ਸਿਲਕ ਦਾ ਹੀ ਨਾਲ ਦੁਪੱਟਾ ਤੁਹਾਨੂੰ ਅਸੀਂ ਦਵਾਂਗੇ। ਜੋ ਵੀ ਪ੍ਰੋਡਕਟ ਤੁਹਾਨੂੰ ਇਸ ਟਾਈਮ ਦਿਖਾ ਰਿਹਾ, ਇਹ ਸਾਰੇ ਪਿਓਰ ਦੇ ਨੇ। ਖੁੱਲੇ-ਖੁੱਲੇ ਸਾਈਜ਼ ਨੇ। ਜਿਵੇਂ ਤੁਸੀਂ ਉਹਨੂੰ ਬਣਾਉਣਾ ਚਾਹੋ ਵੱਡਾ, ਛੋਟਾ ਸਾਈਜ਼ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਹਾਂ, ਇੱਕ ਗੱਲ ਹੋਰ ਵੀ ਏ। ਕਿਸੇ ਨੇ ਅਗਰ ਅਗਰ ਤੁਸੀਂ ਸਾਡੇ ਤੋਂ ਸਟਿਚ ਵੀ ਕਰਾਣੇ ਨੇ, ਤੇ ਸਟੀਚਿੰਗ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਇੰਟਰਨੈਸ਼ਨਲ ਸ਼ਿਪਿੰਗ ਅਸੀਂ ਕਰਦੇ ਆਂ ਇੰਡੀਆ ਦੀ ਕੋਰੀਅਰ ਇੰਡੀਆ ਦੀ ਕੋਰੀਅਰ ਹੋਮ ਡਿਲੀਵਰੀ ਫਰੀ ਹੈ ਇੰਡੀਆ ਦੀ ਹੋਮ ਡਿਲੀਵਰੀ ਫਰੀ ਹੈ ਤੁਸੀਂ ਕਿਤੇ ਵੀ ਮੰਗਾ ਲਓ ਐਬਰਾਡ ਦੀ ਇੰਟਰਨੈਸ਼ਨਲ ਦੀ ਸ਼ਿਪਿੰਗ ਅਸੀਂ ਕਰਦੇ ਆਂ ਕੋਈ ਵੀ ਸੂਟ ਤੁਸੀਂ ਅਗਰ ਸੋਚਦੇ ਹੋ ਕਿ ਮੈਂ ਸਵਾਕੇ ਲਲਾਂ ਤੇ ਮੇਰੇ ਪੈਸੇ ਬਚਦੇ ਆ ਤੇ ਅਸੀਂ ਤੁਹਾਡੇ ਨਾਲ ਉੱਥੇ ਹਾਜ਼ਰ ਹੈਗੇ ਆ ਉਹ ਸਰਵਿਸ ਵੀ ਸਾਡੇ ਕੋਲ ਹਾਜ਼ਰ ਹੈ ਨੈਕਸਟ ਚਲਦੇ ਆਂ ਹੋਰ ਸੋਨੇ ਸੂਟਾਂ ਦੇ ਅੰਦਰ ਮੈਂ ਤੁਹਾਨੂੰ ਦਿਖਾਣੇ ਗਣ ਕੇ 15 20 ਨੇ ਤੇ ਸਾਰੇ ਸੂਟ ਤੁਹਾਨੂੰ ਇੱਕ ਤੋਂ ਇੱਕ ਅਲਟੀਮੇਟ ਨਜ਼ਰ ਆਉਣਗੇ ਕਿਉਂਕਿ ਸਾਡਾ ਕਲਰ ਸਾਡਾ ਡਿਜ਼ਾਈਨ ਸਾਡਾ 컬렉ਸ਼ਨ ਥੋੜਾ ਡਿਫਰੈਂਟ ਹੁੰਦਾ ਹੈ ਪੇਪਰ ਸਿਲ ਦੇ ਉੱਪਰ ਆਏਗਾ ਪੈਚ ਵਰਕ ਦਾ ਕੰਮ ਸਾਰਾ ਹੈਂਡਵਰਕ ਹੈ ਨਿਊ ਸ਼ੇਡ ਕ੍ਰੀਏਟ ਕਰਾਇਆ ਸੀ ਪਹਿਲੇ ਤੁਹਾਨੂੰ ਦਿਖਾਉਂਦਾ ਮੈਂ ਇਹ ਤਾਂ 슬ੀਵਸ ਦਾ ਕੰਮ ਇਹ ਦੇਖੋ ਇਹ 슬ੀਵਸ ਤੇ ਕੰਮ ਕਿੰਨਾ ਸੋਨਾ ਕਿੱਤਾਂ ਆਇਆ ਅਲਟੀਮੇਟ 슬ੀਵਸ ਨੇ ਬੋਥ 슬ੀਵ ਸੇਮ ਨੇ ਇਸ ਤੋਂ ਉਪਰੰਤ ਆਉਂਦੇ ਆ ਜੀ ਅਸੀਂ ਫਰੰਟ ਦੇ ਵਰਕ ਦੇ ਉੱਤੇ ਨੈਕ ਦੇ ਵਰਕ ਦੇ ਉੱਤੇ ਉਸ ਤੋਂ ਬਾਅਦ ਅੰਗੇ ਜੀ ਸੀ ਬਹੁਤ ਸੋਹਣੀ ਤੁਹਾਡੇ ਲਈ ਚੁੰਨੀ ਲੈ ਕੇ ਆਏ ਆ ਇਹ ਦੇਖੋ ਬਹੁਤ ਸੋਹਣੀ ਚੁੰਨੀ ਹੈ 2.5 ਮੀਟਰ ਦੀ ਚੁੰਨੀ ਪੇਪਰ ਸਿਲਕ ਦੀ ਚੁੰਨੀ ਹੋएगी ਪੇਪਰ ਸਿਲਕ ਦੀ ਸ਼ਰਟ ਹੈ ਡਿਸ਼ੀਨ ਦੀ ਬਾਟਮ ਹੈ ਬਹੁਤ ਸੋਹਣਾ ਫੈਬਰਿਕ ਹੈ 2.5 ਮੀਟਰ ਦੇ ਖੁੱਲੇ ਡੁੱਲੇ ਦੁਪੱਟੇ ਨੇ ਸੋਨਾ ਹੈਂਡਵਰਕ ਹੈ ਸੋਨਾ ਪੈਚਵਰਕ ਹੈ ਸਟਾਈਲਿਸ਼ ਚੀਜ਼ਾਂ ਨੇ ਅਗਰ ਤੁਸੀਂ ਐਵੇਂ ਦੀ ਕੋਈ ਚੀਜ਼ਾਂ ਅੱਛੀਆਂ ਹੀ ਲੈਂਦੀਆਂ ਨੇ ਨਾ ਤੇ ਸਲੂਜਾ ਤੁਸੀਂ ਯਾਦ ਕਰ ਲਓ ਸਲੂਜਾ ਐਡਜੋਇਨ ਮਾਇਨੰਦ ਕੋਰਕੁਰ ਦੁਆਰਾ ਕੁਮਾਰਵੰਡੀ ਲੋਦੇਆਣਾ ਤੇ ਮੇਰੇ ਸਟੋਰ ਤੇ ਤੁਹਾਨੂੰ ਇੱਕ ਤੋਂ ਇੱਕ ਸੋਹਣੀਆਂ ਚੀਜ਼ਾਂ ਵਧੀਆ ਚੀਜ਼ਾਂ ਸਟਾਈਲਿਸ਼ ਚੀਜ਼ਾਂ ਮਿਲਦੀਆਂ ਨੇ ਸਟਾਈਲਿਸ਼ ਦਾ ਮਤਲਬ ਹੁੰਦਾ ਸਮਾਰਟ ਸਮਾਰਟ ਤੁਸੀਂ ਹੈਗੇ ਹੋ ਸਮਾਰਟ ਤੁਸੀਂ ਪਾਓ ਕਿੱਥੋਂ ਲਓਗੇ ਮੇਰੇ ਸਟੋਰ ਸੰਦੂਜਾ ਤੋਂ ਜੋ ਕਿ ਲੁਧਿਆਣੇ ਚ ਹੈਗਾ ਗੁਰਦੁਆਰੇ ਦੇ ਬਿਲਕੁਲ ਨੇੜੇ ਹੈਗਾ ਬਿਲਕੁਲ ਐਡਜੋਇਨ ਹੈਗਾ ਤੁਸੀਂ ਮੇਰੇ ਸਟੋਰ ਤੇ ਵੀ ਆ ਕੇ ਬਾਏ ਕਰ ਸਕਦੇ ਹੋ ਜਾਂ ਤੁਸੀਂ ਵੀਡੀਓ ਕਾਲਿੰਗ ਕਰਕੇ ਵੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ ਨੰਬਰ ਮੇਰਾ ਸਕਰੀਨ ਤੇ ਚੱਲ ਰਿਹਾ ਉਸ ਤੋਂ ਉੱਪਰ ਲੈ ਕੇ ਆਇਆ ਤੁਹਾਡੇ ਲਈ ਮੈਂ ਟਿਸ਼ੂ ਸਿਲਕ ਦੇ ਉੱਪਰ ਆਏਗਾ ਉਸ ਤੋਂ ਬਾਅਦ ਆਏਗਾ ਟਿਸ਼ੂ ਸਿਲਕ ਦਾ ਬਹੁਤ ਸੋਹਣਾ ਹੈਂਡਵਰਕ ਪ੍ਰੋਪਰ ਤੁਹਾਨੂੰ ਕਲਰ ਨਜ਼ਰ ਆ ਰਿਹਾ ਡਿਜ਼ਾਈਨ ਫਰੰਟ ਤੇ ਕੰਮ ਫਰੰਟ ਤੇ ਕੰਮ ਬਹੁਤ ਸੋਹਣਾ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾਲੋ ਨਾਲ 슬ੀਵਸ ਤੇ ਵੀ ਕੰਮ ਬਹੁਤ ਸੁਪਰ ਕਿੱਤਾ ਹੋਇਆ ਲਾਈਟ ਵੇਟ ਬਣਾਈਆਂ ਨੇ 슬ੀਵਸ ਤਾਂ ਕਿ ਪਾ ਕੇ ਬਹੁਤ ਸੋਹਣੀਆਂ ਲੱਗਣ ਫਰੰਟ ਦੇ ਉੱਪਰ ਤੇ ਕੰਮ ਹੈਗਾ ਹੀ ਇਹ ਨਾਲ ਜਿਹੜੀ ਚੁੰਨੀ ਲੈ ਕੇ ਆਏ ਆ ਇਹ ਲੈ ਕੇ ਆਏ ਆ ਜੀ ਪੇਪਰ ਸਿਲਕ ਦੇ ਉੱਪਰ ਬਹੁਤ ਸੋਹਣੀ ਪੇਪਰ ਸਿਲਕ ਹੈ ਜਿੱਦਾਂ ਅੱਜਕਲ 트ੈਂਡ ਵੀ ਬਹੁਤ ਹੈ ਇਹਦੇ ਉੱਪਰ ਤੁਸੀਂ ਦੇਖੋ ਕਢਾਈ 4 ਸਾਈਡ ਦੀ ਕੀਤੀ ਹੋਈ ਨਜ਼ਰ ਆ ਰਹੀ ਹੋएगी ਤੁਹਾਨੂੰ ਬਹੁਤ ਸੋਨੇ ਪੀਸ ਨੇ ਲਾਈਟ ਵੇਟਿਡ ਦੁਪੱਟੇ ਨੇ ਹਰ ਮੌਸਮ ਵਿੱਚ ਤੁਸੀਂ ਕੈਰੀ ਕਰ ਸਕਦੇ ਹੋ ਅਗਰ ਤੁਸੀਂ ਸਵਾ ਕੇ ਲੈ ਆਣਾ ਹੈ ਸਟ ਤੋਂ ਅਸੀਂ ਤੁਹਾਨੂੰ ਸਵਾ ਕੇ ਸਟਿਚ ਕਰਾ ਕੇ ਵੀ ਦੇ ਦਾਂਗੇ ਉਹਦੀ ਕੋਈ ਟੈਨਸ਼ਨ ਨਹੀਂ ਹੈ ਹੋਮ ਡਿਲੀਵਰੀ ਫ੍ਰੀ ਦਵਾਂਗੇ ਇੰਡੀਆ ਦੀ ਇੰਟਰਨੈਸ਼ਨਲ ਸ਼ਿਪਿੰਗ ਤੁਸੀਂ ਐਬਰਾਡ ਕਿਸੇ ਵੀ ਕੰਟਰੀ ਕਿਸੇ ਵੀ ਸਟੇਟ ਕਿਸੇ ਵੀ ਗੱਲੇ ਮੱਲੇ ਗਲੀ ਮੱਲੇ ਚ ਰਹਿੰਦੇ ਹੋ ਤੁਹਾਨੂੰ ਅਸੀਂ ਉੱਥੇ ਤੱਕ ਵੀ ਡਿਲੀਵਰੀ ਦਵਾਂਗੇ ਬਹੁਤ ਨੋਮੀਨਲ ਜੇ ਚਾਰਜਸ ਦੇ ਨਾਮ ਉਸ ਤੋਂ ਬਾਅਦ ਦੇਖੋ ਜੀ ਮੈਂ ਬਹੁਤ ਸੋਹਣਾ ਮਿੱਠਾ ਕਲਰ ਲੈ ਕੇ ਆਇਆ ਕੈਰਟ ਸ਼ੇਡ ਬਿਊਟੀਫੁੱਲ ਸ਼ੇਡ ਹੈ ਚੁੰਨੀ ਦੇਖੋ ਜੀ ਇਹਦੀ ਔਰਗਾਂజా ਦੀ ਚੁੰਨੀ ਆਏਗੀ ਲਜਵਾਬ ਚੁੰਨੀ ਹੁਣ ਮੈਂ ਤੁਹਾਨੂੰ ਦਿਖਾਉਣਾ ਹੈ ਇਹਦਾ ਡਿਜ਼ਾਈਨ ਪਿਓਰ ਔਰਗਾਂజా ਮਿਲੇਗਾ ਤੁਹਾਨੂੰ ਗਾਜਰੀ ਕਲਰ ਦਾ ਡਿਸ਼ੀਨ ਦੀ ਬੋਟਮ ਆਏਗੀ ਨਾਲ ਕਲਰ ਦੇ ਨਾਲ ਤੁਸੀਂ ਕਲਰ ਦੀ ਮੈਚਿੰਗ ਦੇਖੋ ਕਿੰਨੀ ਜ਼ਬਰਦਸਤ ਹੈ ਬਾਰਡਰ ਕਿੰਨਾ ਵਧੀਆ ਬਣਿਆ ਹੋਇਆ ਹੈ 슬ੀਵਸ ਵੀ ਨਾਲ ਤੁਹਾਨੂੰ ਦਿਖਾਉਂਦੇ ਆ 슬ੀਵਸ ਵੀ ਬਹੁਤ ਸੋਹਣੀਆਂ ਆ ਗਈਆਂ ਦੀਆਂ ਨਾਲ ਆਏਗਾ ਸਲਿੰਸ ਤੋਂ ਬਹੁਤ ਸੋਹਣੀ ਨਾਲ ਚੁੰਨੀ ਆਏਗੀ ਕਾਰਨਰ ਟੂ ਕਾਰਨਰ ਕਾਰਨਰ ਨੂੰ ਕਾਰਨਰ ਵਰਕ ਕੀਤਾ ਹੋਇਆ 4 ਸਾਈਡ ਵਰਕ ਕੀਤਾ ਹੋਇਆ ਤਾਂ ਨਜ਼ਰ ਆਏਗਾ ਲਾਈਟ weight ਦੁਪट्टे ਨੇ ਔਰਗੰਜਾ ਦਾ ਹੀ ਨਾਲ ਦੁਪੱਟਾ ਹੈ ਔਰਗੰਜਾ ਦੀ ਪਿਓਰ ਦੀ ਸ਼ਰਟ ਹੈ ਉੱਪਰ ਸਾਰਾ ਪਿਓਰ ਦਾ ਕੰਮ ਕੀਤਾ ਹੋਇਆ ਕੋਈ ਕੰਮ ਕਲਾ ਸੜਕ ਕਲਕੱਤੇ ਦਾ ਹੋਏਗਾ ਕੋਈ ਲਖਨਊ ਦਾ ਹੋਏਗਾ ਕੋਈ ਹਾਈਦਰਾਬਾਦ ਦਾ ਹੋਏਗਾ ਤੇ ਕੋਈ ਬੰਬੇ ਦਾ ਹੋਏਗਾ ਮਿਕਸ ਕੰਪਨੀਆਂ ਦੇ ਮਿਕਸ ਕੰਮ ਨੇ ਹਰ ਚੀਜ਼ ਇੱਕ ਤੋਂ ਇੱਕ ਸੋਹਣੀ ਹੈ ਤੁਸੀਂ ਸਾਡੇ ਹਰ ਪ੍ਰੋਡਕਟ ਨੂੰ ਬੜੇ ਈਜ਼ੀਲੀ ਔਰ ਬੜੇ ਪਿਆਰ ਨਾਲ ਗੌਰ ਨਾਲ ਦੇਖ ਸਕਦੇ ਹੋ ਤੇ ਕੋਈ ਵੀ ਚੀਜ਼ ਤੁਸੀਂ ਵੀਡੀਓ ਸ਼ਾਪਿੰਗ ਕਰਕੇ ਹੋਰ ਬਾਏ ਕਰ ਸਕਦੇ ਹੋ ਹੋਰ ਕਲਰ ਦੇਖ ਸਕਦੇ ਹੋ ਹੋਰ ਡਿਜ਼ਾਈਨ ਦੇਖ ਸਕਦੇ ਹੋ ਜਾਂ ਤੁਸੀਂ ਸਾਡੇ ਸਟੋਰ ਤੇ ਆ ਕੇ ਵੀ ਸ਼ਾਪਿੰਗ ਕਰਨਾ ਚਾਹੋ ਤੇ ਉਹਦਾ ਵੀ ਇੰਜੋਏ ਕਰ ਸਕਦੇ ਹੋ ਉਸ ਤੋਂ ਬਾਅਦ ਆਇਆ ਜੀ ਮੈਂ ਪਿਓਰ ਫਰੂਕਾਵਾਦੀ ਕੰਮ ਦੇ ਉੱਪਰ orange ਕਲਰ ਦਾ ਪੀਸ ਹੈ ਸਭ ਤੋਂ ਸੁਪਰ ਹਿੱਟ ਕਲਰ ਹੈ ਜੋ ਇਸ ਟਾਈਮ ਚੱਲ ਵੀ ਬਹੁਤ ਰਿਹਾ ਡਿਮਾਂਡ ਵੀ ਬਹੁਤ ਹੈ ਮੈਰਿਜ ਲਈ ਇਹ ਕਲਰ ਦੀ ਬੜੀ ਮਹੱਤਤੀ ਉਹ ਦੇਖੀਏ ਇੰਪੋਰਟੈਂਸ ਕੀ ਇਹ ਕਲਰ ਬਹੁਤ ਜ਼ਿਆਦਾ ਵੇਚਿਆ ਸੀ ਇਹਦੀ ਬਾਹਾਂ ਤੇ ਵੀ ਕੰਮ ਹੈ ਪੌਂਚੇਆ ਤੇ ਸਲਵਾਰ ਦੇ ਪੌਂਚੇਆ ਤੇ ਵੀ ਕੰਮ ਹੈ ਸ਼ਰਟ ਦੇ ਫਰੰਟ ਤੇ ਵੀ ਕੰਮ ਹੈ ਪਹਿਲੇ ਤੁਹਾਨੂੰ ਦਿਖਾਉਂਦੇ ਆ ਸ਼ਰਟ ਦਾ ਫਰੰਟ ਤੁਸੀਂ ਸ਼ਰਟ ਦਾ ਪਹਿਲੇ ਫਰੰਟ ਦੇਖੋ ਸ਼ਰਟ ਦੇ ਫਰੰਟ ਦੇ ਨਾਲ ਨਾਲ ਇਹ 슬ੀਵਸ ਤੇ ਕੰਮ ਤੁਸੀਂ ਦੇਖੋ 슬ੀਵਸ ਦਾ ਕੰਮ ਵੀ ਤੁਹਾਨੂੰ ਦਿਖਾ ਰਹੇ ਆ 슬ੀਵਸ ਦਾ ਕੰਮ ਕਿੰਨਾ ਵਧੀਆ ਹੈ ਨਾ ਲਾਇਗਾ ਤੇ ਪੌਂਚੇਆ ਤੇ ਕੰਮ ਸਲਵਾਰ ਦੇ ਪੌਂਚੇਆ ਤੇ ਕੰਮ ਵੀ ਬਹੁਤ ਸੋਨਾ ਕੀਤਾ ਹੋਇਆ ਹੈ ਡਿੱਟੋ ਸਾਰਾ ਕੰਮ ਹੈ ਕੋਈ ਵੀ ਫਰਕ ਚੇਂਜ ਨਹੀਂ ਆਏਗਾ ਜੋ ਕੰਮ ਫਰੰਟ ਤੇ ਕੀਤਾ ਹੋਇਆ ਸੇਮ ਫੈਬਰਿਕ ਸੇ ਮਟੀਰੀਅਲ ਸੇਮ ਧਾਗਿਆਂ ਨਾਲ ਤੁਹਾਡਾ ਸਲਵਾਰ ਦਾ ਵੀ ਕੰਮ ਹੈ ਉਸ ਤੋਂ ਬਾਅਦ ਚੁੰਨੀ ਆਏਗੀ ਬਹੁਤ ਸੋਹਣੀ ਅਲਟੀਮੇਟ ਚੁੰਨੀ ਆਏਗੀ ਥੋੜਾ ਦੂਰੋਂ ਕਰਕੇ ਚੁੰਨੀ ਦਿਖਾਓ ਪੂਰੀ ਨਜ਼ਰ ਆਏਗੀ ਇਹ ਦੇਖੋ ਇਹ ਪੂਰੀ ਚੁੰਨੀ ਕਿੰਨੀ ਸੋਹਣੀ ਹੈ ਹੈਵੀ ਪਰ ਵੀ ਚੁੰਨੀ ਹੈ ਪਿਓਰ ਚਨੌਨ ਸ਼ਿਫਨ ਦੀ ਚੁੰਨੀ ਹੈ ਫੋਰ ਸਾਈਡ ਵਰਕ ਫੋਰ ਸਾਈਡ ਵਰਕ ਫਰੁਕਾਬਾਦੀ ਬਹੁਤ ਸਟਾਈਲਿਸ਼ ਕੰਮ ਹੈ ਐਵੇਂ ਦੇ ਸੋਨੇ ਸੋਨੇ ਸੂਟ ਹੋਰ ਇੱਕ ਗੱਲ ਹੋਰ ਵੀ ਹੈ ਇਹਦੇ ਤੁਹਾਨੂੰ ਮੈਂ orange ਕਲਰ ਦਿਖਾਇਆ ਹੈ ਤੁਹਾਨੂੰ ਉਧਰ ਰਾਣੀ ਕਲਰ ਮਿਲ ਜੇਗਾ red ਕਲਰ ਮਿਲ ਜੇਗਾ yellow ਕਲਰ ਮਿਲ ਜੇਗਾ ਜਾਂ ਤੁਸੀਂ ਕੋਈ ਆਪਣੇ ਮਨ ਦਾ ਕਲਰ ਬਣਾਣਾ ਹੈ ਤੇ ਤੁਸੀਂ ਮੈਨੂੰ ਉਹਦੀ ਕਟਿੰਗ ਭੇਜ ਸਕਦੇ ਹੋ ਕਲਰ ਦੀ ਫੋਟੋ ਭੇਜ ਸਕਦੇ ਹੋ ਸੇਮ ਡਿੱਟੋ ਕਲਰ ਦਾ ਵੀ ਪੀਸ ਤੁਹਾਡ ਲਈ ਅਸੀਂ ਰੈਡੀ ਟੂ ਵਰਕ ਕਰਾ ਦਾਂਗੇ ਰੈਡੀ ਟੂ ਵੇਅਰ ਕਰਾ ਦਾਂਗੇ ਸਾਡੇ ਕੋਲ ਕਸਟਮਾਈਜੇਸ਼ਨ ਅਵੇਲੇਬਲ ਹੈ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਹੀਂ ਮਹਿਸੂਸ ਕਰਨੀ ਤੁਸੀਂ ਇਹ ਮਹਿਸੂਸ ਕਰਨਾ ਹੈ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ ਤੇ ਮੈਂ ਜਸਪਾਲ ਨੂੰ ਆਰਡਰ ਕਰਨਾ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਪੁੱਛ ਕੇ ਫੈਕਟਰੀ ਚੋਂ ਹਰ ਚੀਜ਼ ਦੀ ਹਾਂ ਵਿੱਚ ਕੋਸ਼ਿਸ਼ ਕਰਾਂਗੇ ਜਵਾਬ ਦਈਏ ਤੇ ਤੁਹਾਡਾ ਹਰ ਪੀਸ ਅਸੀਂ ਰੈਡੀ ਕਰਾ ਕੇ ਦਵਾਂਗੇ ਤੁਹਾਨੂੰ ਇਸ ਤੋਂ ਅਗੇ ਜਾਂਦੇ ਹਾਂ ਜੀ ਬਹੁਤ ਸੋਨਾ ਲਾਜਵਾਬ ਨਵਾਂ ਕਲਰ ਤੁਸੀਂ ਜੀ ਇਹ ਕਲਰ ਪਾਇਆ ਹੀ ਨਹੀਂ ਹੋਣਾ ਇਹ ਮੈਂ ਕਹਿੰਦਾ ਕਿ ਤੁਸੀਂ ਇਹ ਕਲਰ ਪਾਇਆ ਨਹੀਂ ਹੋਣਾ ਬੜਾ ਕਈਆਂ ਕੋਲ ਹੋ ਸਕਦਾ ਹੈ ਕਲਰ ਹੋਗਾ ਹੋਏਗਾ ਵੀ ਬੜਾ ਕਲਰ ਇੰਨਾ ਕੋ ਨਵਾਂ ਹੈ ਨਾ ਕਿ 99% ਕਸਟਮਰ ਕੋਲ ਇਹ ਕਲਰ ਹੈ ਹੀ ਨਹੀਂ ਹੈ ਉਸ ਤੋਂ ਉੱਪਰ ਚੁੰਨੀ ਤੁਸੀਂ ਦੇਖੋ ਨਾਲ ਦੇਖੋ ਸ਼ਰਟ ਡਿਸ਼ੀਨ ਦੀ ਡਿਸ਼ੀਨ ਦੀ ਬਾਟਮ ਆਏਗੀ ਨਾਲ neck ਦੇ ਉੱਪਰ ਵਰਕ ਫਰੰਟ ਤੇ ਵਰਕ ਬੰਬੇ ਦਾ ਕੰਮ ਕੀਤਾ ਹੋਇਆ ਕਲਕੱਤੇ ਦਾ ਇੱਕ ਅਲੱਗ ਸਟਾਈਲ ਹੈ ਫਰੁਕਾਬਾਦ ਦਾ ਅਲੱਗ ਸਟਾਈਲ ਹੈ ਬੰਬੇ ਦੀ ਜੋ ਕਨਸੈਪਟ ਕਨਸੈਪਟ ਹੈ ਕਿ ਨੇ ਜੋ ਉਹਨਾਂ ਦੀ ਬਣਾਵਟ ਹੈ ਕਿ ਨਾ ਬਿਲਕੁਲ ਡਿਫਰੈਂਟ ਟਾਈਪਲੀ ਹੈਗੀ ਏ ਇਹ ਤੁਸੀਂ ਦੇਖੋ ਸਲੀਵਸ ਤੇ ਕੰਮ ਵੀ ਦੇਖ ਲਓ ਹੁਣ ਨਾਲ ਦਿਖਾਉਂਦੇ ਆ ਤੁਹਾਨੂੰ ਇਹਦੀ ਚੁੰਨੀ ਬਹੁਤ ਸੋਹਣੀ ਹੈਵੀ ਚੁੰਨੀ ਆਏਗੀ ਬਹੁਤ ਸੋਹਣੀ ਹੈਵੀ ਚੁੰਨੀ ਆਏਗੀ ਪ੍ਰੋਪਰ ਤੁਸੀਂ ਚੁੰਨੀ ਵੀ ਦੇਖ ਸਕਦੇ ਹੋ ਇਹ ਆਏਗੀ ਪੇਪਰ ਸਿਲਕ ਦੀ ਚੁੰਨੀ ਹੈ ਅੱਜ ਕੱਲ ਇਹਦਾ ਬਹੁਤ ਟ੍ਰੈਂਡ ਹੈ ਬਹੁਤ ਜ਼ਿਆਦਾ ਫੈਸ਼ਨ ਹੈ ਬਹੁਤ ਸੋਹਣੀ ਕਢਾਈਆਂ ਨੇ ਹੱਥ ਦਾ ਸਾਰਾ ਕੰਮ ਕੀਤਾ ਹੋਇਆ ਹੈ। ਬਹੁਤ ਸੋਨੇ ਪੀਸ ਅਗਰ ਲੈਣੇ ਨੇ ਤੇ ਸਲੂਜਾ ਐਡਜੁਆਇਨ ਮਾਈ ਨੰਦਕੌਰ ਗੁਰਦੁਆਰਾ ்குਮਾਰ ਮੰਡੀ ਲੁਧਿਆਣਾ ਮੇਰਾ ਸਟੋਰ ਹੈ। ਆਓ ਮੇਰੇ ਸਟੋਰ ਤੇ ਜਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਵੀਡੀਓ ਕਾਲ ਕਰੋ। ਤੁਹਾਨੂੰ ਮਿਲਣਗੀਆਂ ਇੱਕ ਤੋਂ ਇੱਕ ਸੋਹਣੀਆਂ ਚੀਜ਼ਾਂ, ਇੱਕ ਤੋਂ ਇੱਕ ਸੋਨੇ ਕਲੈਕਸ਼ਨ, ਇੱਕ ਤੋਂ ਇੱਕ ਸੋਨੇ ਕਲਰ, ਇੱਕ ਤੋਂ ਇੱਕ ਸੋਨੇ ਫੈਬਰਿਕ। ਪ੍ਰਾਈਸ ਦੀ ਰੇਂਜ ਦੇ ਸਟਾਰ ਪ੍ਰਾਈਸ ਸਟਾਰਟ ਹੁੰਦਾ ਹੈ 5000, 6000, 7000, 8000। ਜਿਵੇਂ ਤੁਸੀਂ ਪ੍ਰੋਡਕਟ ਲੈਣਾ ਚਾਹੁੰਦੇ ਹੋ ਉਸ ਪ੍ਰੋਡਕਟ ਦੇ ਮੁਤਾਬਕ ਹੀ ਹਰ ਚੀਜ਼ ਦਾ ਪ੍ਰਾਈਸ ਮਿਲੇਗਾ ਤੁਹਾਨੂੰ ਉਸ ਤੋਂ ਬਾਅਦ ਆਂਦੇ ਆ ਜੀ ਬਿਊਟੀਫੁੱਲ ਅਨੀਆਂ ਸ਼ੇਡ ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਸਮਾਰਟ ਸੂਟ ਹੀ ਪਾਉਂਦੀ ਹਾਂ ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਸਮਾਰਟ ਸੂਟ ਪਾਉਂਦੀ ਹਾਂ ਤੇ ਆ ਤੁਸੀਂ ਦੇਖੋ ਸਮਾਰਟ ਸੂਟ ਤੁਹਾਡੇ ਲਈ ਹੀ ਅਸੀਂ ਬਨਵਾਇਆ ਹੈ ਇਹ ਹੈ ਇਹਦੀ ਬਾਟਮ ਸਿਲਕ ਦੀ ਇਹ ਆਏਗਾ ਉੱਪਰ ਪਿਓਰ ਦਾ ਸ਼ਰਟ ਸ਼ਰਟ ਦੇ ਉੱਪਰ ਸਭ ਤੋਂ ਪਹਿਲੇ ਤੁਸੀਂ ਦੇਖੋ ਨੱਕ ਦਾ ਕੰਮ ਨੱਕ ਦੇ ਨਾਲ ਬ੍ਰੌਚ ਬਣਾਇਆ ਬਹੁਤ ਸੋਨਾ ਵਰਕ ਕਿੱਤਾ ਹੋਇਆ ਫਿਰ ਆਏਗਾ ਫਰੰਟ ਦਾ ਕੰਮ ਸ਼ਰਟ ਪ੍ਰੋਪਰ ਤੁਸੀਂ ਦੇਖੋ ਅਨੀਅਨ ਸ਼ੇਡ ਦੇ ਉੱਪਰ ਹੈਗੀ ਏ ਪਰ ਬਹੁਤ ਬਿਊਟੀਫੁੱਲ ਨਾਲ ਦੁਪੱਟਾ ਲਗਾਇਆ ਹੈ ਬਿਊਟੀਫੁੱਲ ਨਾਲ ਦੁਪੱਟਾ ਲਗਾਇਆ ਇਹ ਆਏਗਾ ਟਿਸ਼ੂ ਸਿਲਕ ਦਾ ਦੁਪੱਟਾ ਹੈ ਟਿਸ਼ੂ ਪੇਪਰ ਟਿਸ਼ੂ ਸਿਲਕ ਪੇਪਰ ਟਿਸ਼ੂ ਸਿਲਕ ਦਾ ਨਾਲ ਦੁਪੱਟਾ ਹੈ 4 ਸਾਈਡ ਵਰਕ ਦੇ ਨਾਲ ਜੋ ਕਹਿੰਦੇ ਨੇ ਕਿ ਮੈਂ ਤਾਂ ਸਮਾਰਟ ਹੀ ਬਣਦੀ ਆ ਮੇਰੇ ਸ ਤਾਂ ਇੰਨਾ ਨਖਰਾ ਹੈ ਮੈਂ ਤਾਂ ਸਮਾਰਟ ਪਾਣਾ ਪਸੰਦ ਕਰਦੀ ਆ ਤੇ ਉਹਨਾਂ ਲਈ ਉਹਨਾਂ ਲਈ ਅਸੀਂ ਇਹ ਬਨਵਾਇਆ ਉਹਨੇ ਨਖਰੇ ਵਾਲਾ ਸੂਟ ਉਹਨਾਂ ਹੀ ਸੋਨਾ ਸੂਟ ਉਹਨਾਂ ਹੀ ਡੀਸੀਨ ਇਹ ਬਨਿਆ ਹੋਇਆ ਡੀਸੈਂਟ ਸ ਬਨਿਆ ਹੋਇਆ ਬਹੁਤ ਵਧੀਆ ਸੂਟ ਤੁਸੀਂ ਦੇਖ ਸਕਦੇ ਹੋ ਦਾ ਕਲਰ ਡਿਜ਼ਾਈਨ ਬਾਰਡਰ ਕਢਾਈ ਸਭ ਕੁਝ ਤੁਹਾਨੂੰ ਪ੍ਰੋਪਰ ਨਜ਼ਰ ਆ ਰਹੀ ਹੋएगी ਮਾੜਾ ਮੋਟਾ ਲੁੱਕਦਾ ਵੀ ਹੋਏਗਾ ਲੇਕਿਨ ਤਾਂ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਪ੍ਰੋਪਰ ਬਹੁਤ ਸੋਨੇ ਸੂਟਾਂ ਲਈ ਅਸੀਂ ਜਾਣੇ ਜਾਂਦੇ ਹਾਂ ਲੁਧਿਆਣੇ ਦੇ ਅੰਦਰ ਅਸੀਂ ਅੱਛੇ ਪੰਜਾਬੀ ਸੂਟਾਂ ਦੇ ਮਾਹਿਰ ਹੈਗੇ ਹਾਂ ਅੱਛੀਆਂ ਅੱਛੀਆਂ ਚੀਜ਼ਾਂ ਲੈ ਕੇ ਆਂਦੇ ਹਾਂ ਅੱਛੇ ਅੱਛੇ ਕਲਰ ਲੈ ਕੇ ਆਂਦੇ ਹਾਂ ਅੱਛੇ ਅੱਛੇ ਡਿਜ਼ਾਈਨ ਲੈ ਕੇ ਆਂਦੇ ਹਾਂ ਇਹ ਦੇਖੋ ਨਾ ਲੈਮਨ ਆਏਗਾ ਨਾ ਗ੍ਰੀਨ ਆਏਗਾ ਥੋੜਾ ਜਿਹਾ ਡਿਫਰੈਂਟ ਸ਼ੇਡ ਆਏਗਾ ਔਰ ਜਿਹਦੀ ਡਿਮਾਂਡ ਵੀ ਕਾਫੀ ਰਹਿੰਦੀ ਏ ਆਪਣੇ ਵਿਆਹ ਸ਼ਾਦੀਆਂ ਦੇ ਟਾਈਮ ਕਿ ਵੀਰਸੀ ਕੋਈ ਨਵਾਂ ਕਲਰ ਦਿਖਾਓ ਕਿ ਕਿਸੀ ਸਾਰੇ ਕਲਰ ਤੇ ਆਲਮੋਸਟ ਪਾਈ ਹੋਏ ਆ ਤੇ ਪਰਲ ਵਰਕ ਦੇ ਉੱਪਰ ਲੈ ਕੇ ਆਇਆ ਹੈ ਪਰਲ ਦਾ ਕੰਮ ਕਿੱਤਾ ਹੋਇਆ ਬਹੁਤ ਸੋਨਾ ਹੈਵੀ ਵਰਕ ਦੇ ਫਰੰਟ ਦਾ ਫਲੀਸ ਨਾਲ ਬਹੁਤ ਸੋਨੀਆਂ ਨੇ ਨਕਤੇ ਵੀ ਕਢਾਈ ਕੀਤੀ ਹੋਈ ਹੈ ਬਹੁਤ ਸੋਹਣੀ ਫੁੱਲ ਸੂਟ ਵੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਸੂਟ ਕਿੰਨਾ ਸੋਹਣਾ ਨਾਲ ਦਿਖਾਓ ਜਿਹੜੀ ਚੁੰਨੀ 오ਰਗੇਂਜਾ ਦੇ ਉੱਪਰ ਬਣਿਆ ਹੋਇਆ ਸੂਟ ਹੈ 오ਰਗੇਂਜਾ ਦੀ ਨਾਲ ਚੁੰਨੀ ਆਏਗੀ ਬਹੁਤ ਸੋਹਣੀ ਕਿ ਮੈਂ ਤੁਹਾਨੂੰ ਪ੍ਰਾਈਸ ਵੀ ਜਿਵੇਂ ਕੋਟ ਕਰਕੇ ਚੱਲ ਰਿਹਾ 5 6 7000 8000 ਤੋਂ ਸਟਾਰਟ ਹੋ ਜਾਂਦੇ ਨੇ ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਰੇਂਜ ਸਾਡੇ ਤੋਂ ਲਓ ਸਾਡੇ ਕੋਲ ਹਰ ਰੇਂਜ ਹਰ ਕੁਆਲਟੀ ਹਰ ਡਿਜ਼ਾਈਨ ਹਰ ਫੈਬਰਿਕ ਮਿਲਦਾ ਹੈ ਔਰ ਬੈਸਟ ਤੋਂ ਬੈਸਟ ਮਿਲਦਾ ਹੈ ਸਾਡਾ ਟਾਰਗੇਟ ਹੈ ਤੁਹਾਨੂੰ ਇੱਕ ਇੱਕ ਅੱਛੀ ਕੁਆਲਟੀ ਅੱਛੇ ਡਿਜ਼ਾਈਨ ਅੱਛੇ ਫੈਬਰਿਕ ਅੱਛੇ ਪ੍ਰਾਈਸ ਦੇਣਾ ਹੈ ਉਸ ਤੋਂ ਬਾਅਦ ਆਉਂਦੇ ਆ ਬਨਾਰਸੀ ਦੇ ਉੱਤੇ ਮੈਂ ਤੁਹਾਨੂੰ ਲਾਈਵ ਸੈਸ਼ਨ ਦੇ ਅੰਦਰ ਹਰ ਵੈਰਾਈਟੀ ਨੂੰ ਪ੍ਰੈਜ਼ੈਂਟ ਕਰਦਾ ਉਹਦੇ 2 2 3 3 4 4 ਪੀਸ ਤਾਂ ਕਿ ਤੁਹਾਨੂੰ ਇੱਕ ਅੰਦਾਜ਼ਾ ਹੋਏ ਕਿ ਸਾਡੇ ਕੋਲ ਸਾਰਾ ਕੁਝ ਹੈਗਾ ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਚੀਜ਼ ਦੇਖਣੀ ਹੈ ਤੁਸੀਂ ਵੀਡੀਓ ਕਾਲ ਲਈ ਸਾਨੂੰ ਆਪਣਾ ਟਾਈਮ ਦਿਓ ਸ਼ਡਿਊਲ ਬਣਾਓ ਮੈਂ ਤੁਹਾਨੂੰ ਸਾਰੀ ਵੈਰਾਈਟੀ ਦਿਖਾ ਸਕਦਾ ਵੀਡੀਓ ਕਾਲ ਰਾਹੀਂ ਕਿਉਂਕਿ ਅਗਰ ਸਪੋਜ਼ ਤੁਸੀਂ ਬਨਾਰਸੀ ਦੇ ਦੇਖਣੇ ਨੇ ਤੇ ਮੈਂ ਬਨਾਰਸੀ ਦੇ ਤੁਹਾਨੂੰ 40 ਕਲਰ 40 ਡਿਜ਼ਾਈਨ ਦਿਖਾ ਸਕਦਾ ਅਗਰ ਤੁਸੀਂ ਪੇਪਰ ਸਿਲਕ ਦੇ ਉੱਪਰ ਦੇਖਣੇ ਨੇ ਮੈਂ ਤੁਹਾਨੂੰ 100 ਡਿਜ਼ਾਈਨ 100 ਕਲਰ ਦਿਖਾ ਸਕਦਾ ਅਗਰ ਤੁਸੀਂ ਕੱਲੇ ਡਿਸ਼ੀਨ ਦੇ ਉੱਪਰ ਦੇਖਣੇ ਨੇ ਮੈਂ ਤੁਹਾਨੂੰ 300 ਡ ਉਸ ਤੋਂ ਇਲਾਵਾ ਤੁਸੀਂ ਔਰਗੈਂజా ਤਾਂ ਦੇਖ ਲੈਣੇ ਮੈਂ ਤੁਹਾਨੂੰ 250 ਕਲਰ 250 ਡਿਜ਼ਾਈਨ ਦਿਖਾ ਸਕਦਾ ਐਨੀ ਵੈਰੈਟੀ ਹੁੰਦੀ ਐ ਸੜ ਕੋ ਤੇ ਬਟ ਲਾਈਵ ਸੈਸ਼ਨ ਵਿੱਚ ਅਸੀਂ 20-25 ਮਿੰਟ ਵਿੱਚ ਵੀਡੀਓ ਵੀ ਮਕਾਣੀ ਹੁੰਦੀ ਐ ਤੇ ਤੁਹਾਨੂੰ ਮੈਂ ਲਿਮਟਿਡ ਜੇ ਐਡੀਸ਼ਨਸ ਦਿਖਾਉਂਦਾ ਹੁੰਦਾ ਤਾਂ ਕਿ ਤੁਹਾਨੂੰ ਇੱਕ ਚੀਜ਼ ਦਾ ਅੰਦਾਜ਼ਾ ਹੋਏ ਕਿ ਮੈਂ ਤੁਹਾਨੂੰ ਕਿੰਨੇ ਸੋਨੇ ਪੀਸ ਦਿਖਾ ਸਕਦਾ ਤੇ ਦੇ ਸਕਦਾ ਉਹਨੇ ਦੇਖੋ ਵਰਕ ਦੀ ਕਢਾਈ ਦੇਖੋ ਬਾਰਡਰ ਦੇ ਉੱਪਰ ਹਰ ਸਟਾਈਲੇ ਕ ਲੱਗੋਏਗਾ ਹਰ ਡਿਜ਼ਾਈਨ ਅਲੱਗ ਹੋਏਗਾ ਹਰ ਕੰਬੀਨੇਸ਼ਨ ਅਲੱਗ ਹੋਏਗਾ ਪਿਓਰ ਦਾ ਪੀਸ ਐ ਪਿਓਰ ਖੀਮਖਾਮ ਦਾ ਜੋ ਕਿ ਸੁਪਰ ਡੁਪਰ ਵਿਗਦਾ ਉਸ ਤੋਂ ਬਾਅਦ ਤੁਹਾਨੂੰ ਦਿੰਦੇ ਆ ਜੀ ਇਹਦੇ ਉੱਪਰ ਔਰਗੇਂਜਾ ਦੀ ਸੋਹਣੀ ਜੀ ਚੁੰਨੀ ਜਿਵੇਂ ਕੀ ਤੁਸੀਂ ਕੋਈ ਵੀ ਕਲਰ ਵੀ ਰੈਡੀ ਕਰਾਣਾ ਚਾਹੁੰਦੇ ਹੋ ਇਹਨਾਂ ਦੇ ਮੇਰੇ ਕੋਲ ਸਾਰੀ ਕੰਪਨੀਆਂ ਦੇ ਡਿਟੇਲਿੰਗਸ ਹੁੰਦੀਆਂ ਨੇ ਤੁਸੀਂ ਕੋਈ ਵੀ ਕਲਰ ਚਾਹੁੰਦੇ ਹੋ ਤੁਹਾਨੂੰ ਉਹ ਕਲਰ ਵੀ ਪ੍ਰੋਵਾਈਡ ਕਰਤਾ ਜਾਏਗਾ ਕਲਰਾਂ ਦੀ ਡਿਜ਼ਾਈਨ ਦੀ ਕੋਈ ਚਿੰਤਾ ਨਹੀਂ ਹੈ ਜੋ ਵੀ ਕਸਟਮਾਈਜ਼ ਤੁਸੀਂ ਕਰਾਣਾ ਚਾਹੁੰਦੇ ਹੋ ਅਸੀਂ ਕਸਟਮਾਈਜ਼ ਵੀ ਕਰਾ ਕੇ ਤੁਹਾਨੂੰ ਦਿੰਦੇ ਆ ਤੇ ਮੇਰੇ 컬렉ਸ਼ਨ ਦੇ ਬਾਰੇ ਤੁਸੀਂ ਜੋ ਲਿਖਦੇ ਹੋ ਕਮੈਂਟ ਕਰਦੇ ਹੋ ਮੈਨੂੰ ਬੜਾ ਅੱਛਾ ਲੱਗਦਾ ਹੈ ਤੇ ਜਿਆਦਾ ਤੋਂ ਜਿਆਦਾ ਕਮੈਂਟ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਹਾਡੀ ਡਿਮਾਂਡ ਤੁਹਾਡੀ ਚੋਇਸ ਕੀ ਹੈ ਸਰਬੋਸਕੀ ਦਾ ਸੂਟ ਬਹੁਤ ਬਿਊਟੀਫੁੱਲ ਚਿਨੌਨ ਸ਼ਿਫਨ ਦੇ ਉੱਤੇ ਬਾਰਡਰ ਤੇ ਕੰਮ ਸ਼ਰਟ ਦੇ ਫਰੰਟ ਦੇ ਕੰਮ ਫੈਬਰਿਕ ਪਿਓਰ ਚਿਨੌਨ ਸ਼ਿਫਨ ਦਾ ਬਾਟਮ ਡਿਸ਼ੀਨ ਵਾਈਨ ਕਲਰ ਦਾ ਪੀਸ ਹੈ ਵਾਈਨ ਕਲਰ ਦਾ ਚਿਨੌਨ ਸ਼ਿਫਨ ਦਾ ਚਿਨੌਨ ਸ਼ਿਫਨ ਦਾ ਦੁਪੱਟਾ ਉਨਾ ਹੀ ਬਿਊਟੀਫੁੱਲ ਸਰਬੋਸਤੀ ਦਾ ਕੰਮ ਕੀਤਾ ਹੈ ਜਿੰਨੀ ਬਿਊਟੀਫੁੱਲ ਬਣਾਈ ਹੈ ਸ਼ਰਟ ਉਨੀ ਹੀ ਬਿਊਟੀਫੁੱਲ ਬਣਾਈ ਚੁੰਨੀ ਨਾਲ ਜੋ ਕਿ ਤੁਹਾਨੂੰ ਦੇਖ ਕੇ ਹੀ ਅੰਦਾਜ਼ਾ ਲੱਗਦਾ ਹੋਵੇਗਾ ਕੁਝ ਕੈਨਨ ਦੀ ਮੈਨੂੰ ਵੀ ਲੋੜ ਨਹੀਂ ਪੈਗੀ ਕਿਉਂਕਿ ਪ੍ਰੋਡਕਟ ਦੀ ਕੁਆਲਿਟੀ ਖੂਬਸੂਰਤੀ ਸਫਾਈ ਸਭ ਚੀਜ਼ ਨਜ਼ਰ ਆਂਦੀ ਏ ਅੱਜ ਕੱਲ ਵੀਡੀਓ ਦੀ ਕੁਆਲਿਟੀ ਵੀ ਤੁਹਾਨੂੰ ਨਜ਼ਰ ਆਂਦੀ ਕਿ ਕਿੰਨੀ ਸੋਹਣੀ ਏ ਉੱਥੋਂ ਤੁਹਾਨੂੰ ਹਰ ਚੀਜ਼ ਨਜ਼ਰ ਆ ਜਾਂਦੀ ਪ੍ਰੋਪਰ ਕੀ ਮੈਨੂੰ ਸ਼ਾਪਕੀਪਰ ਕੀ ਦਿਖਾਣਾ ਚਾਹੁੰਦਾ ਤੇ ਕੀ ਵੇਚਦਾ ਬਟ ਹਾਂ ਸਾਡਾ ਸੁਆਵ ਥੋੜਾ ਅਲੱਗ ਹੈਗਾ ਕਿ ਜਿਹੜੇ ਅਸਲੀ ਪੀਸ ਤੁਹਾਨੂੰ ਉਸੇ ਦਿਖਾਣੇ ਆ ਉਹ ਅਸਲੀ ਉਸ ਤੋਂ ਬਾਅਦ ਚੱਲਦੇ ਆਂ ਜੀ ਇੱਕ ਹੋਰ ਜ਼ਬਰਦਸਤ ਆਰਟੀਕਲ ਦੇ ਅੰਦਰ ਬਹੁਤ ਸੋਨਾ ਆਰਟੀਕਲ ਤੁਸੀਂ ਦੇਖੋ ਲੱड्डੂ येलो ਕਲਰ ਹੈ ਬਿਊਟੀਫੁਲ ਪੀਸ ਕੰਮ ਦੇਖੋ ਪਿਓਰ ਜ਼ਰਦੋਜ਼ ਦਾ ਕੰਮ ਕੀਤਾ ਹੋਇਆ ਕਿੱਥੇ ਦਾ ਲਖਨਊ ਦਾ ਕਿੱਥੇ ਦਾ ਕੰਮ ਹੈ ਜੀ ਇਹ ਲਖਨਊ ਦਾ ਪਿਓਰ ਜ਼ਰਦੋਜ਼ ਦਾ ਕੰਮ ਹੈ ਸ਼ਰਟ ਦਾ ਫਰੰਟ ਤੇ ਹੈਗਾ ਹੀ ਸੋਨਾ ਨਾਲ ਤੁਹਾਨੂੰ ਅਸੀਂ ਦੀ ਸਲੀਵਸ ਜੋ ਦਿਖਾਵਾਂਗੇ ਉਹਨੂੰ ਦੇਖ ਕੇ ਵੀ ਤੁਹਾਡਾ ਮਜ਼ਾ ਆ ਜਾਏਗਾ ਬਹੁਤ ਵਧੀਆ ਹੈਵੀ ਸਲੀਵਸ ਵਰਕ ਦੇ ਨਾਲ ਬਣਾਈਆਂ ਨੇ ਅਸੀਂ ਤੁਸੀਂ ਪਹਿਲੇ ਸੂਟ ਦੇਖੋ ਫਿਰ ਮੈਂ ਦਿਖਾਉਂਦਾ ਤੁਹਾਨੂੰ ਆਹਦੀ ਚੁੰਨੀ ਲੱਡੂ ਯੈਲੋ ਕਲਰ ਹੈ ਅਗਰ ਕਿਸੇ ਨੂੰ ਅਗਰ ਤੁਸੀਂ ਐਂਦੇ ਨਾਲ ਦਾ ਕੋਈ ਹੋਰ ਵੀ ਕਲਰ ਬਣਾਣਾ ਹੈ ਜਿਵੇਂ 5-5 ਸੂਟਾਂ ਦੀ ਇੱਕ ਥੀਮ ਬਣਾਣੀ ਹੈ 10 ਸੂਟਾਂ ਦੀ ਥੀਮ ਬਣਾਣੀ ਹੈ 20 ਸੂਟਾਂ ਦੀ ਥੀਮ ਬਣਾਣੀ ਹੈ ਸਾਡੇ ਕੋਲ ਹਰ ਤਰੀਕੇ ਦੀ ਫੈਸਿਲਿਟੀ ਅਵੇਲੇਬਲ ਹੈ ਲੋਕਲ ਇੰਡੀਆ ਵਿੱਚ ਅਗਰ ਤੁਸੀਂ ਸਾਡੇ ਤੋਂ ਡਿਲੀਵਰੀ ਕਰਾਉਗੇ ਤੁਹਾਨੂੰ ਪੂਰੀ ਇੰਡੀਆ ਦੀ ਡਿਲੀਵਰੀ ਹੋਮ ਡਿਲੀਵਰੀ ਫ੍ਰੀ ਮਿਲੇਗੀ ਇੰਟਰਨੈਸ਼ਨਲ ਸ਼ਿਪਿੰਗ ਅਸੀਂ ਕਰਦੇ ਹਾਂ ਸੁਪੋਜ਼ ਅਗਰ ਤੁਸੀਂ ਇੱਕ ਸਾਡੇ ਕੋਲ ਸੂਟ ਸਟਿਚ ਕਰਾ ਕੇ ਲੈਣੇ ਨੇ ਜੇ ਤੁਸੀਂ ਆਪ ਦਾ ਮੈਜ਼ਰਮੈਂਟ ਸਾਨੂੰ ਵਟਸਐਪ ਕਰਨਾ ਹੈ ਸਾਡੇ ਵੱਲੋਂ ਤੁਸੀਂ ਜਿੰਨੇ ਵੀ ਸਾਈਜ਼ ਭੇਜੋਗੇ ਹਰ ਸਾਈਜ਼ ਦਾ ਸੂਟ ਕੱਲਾ-ਕੱਲਾ ਤਿਆਰ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜਾਏਗਾ ਭਾਵੇਂ ਤੁਸੀਂ ਲੋਕਲ ਇੰਡੀਆ ਰਹਿੰਦੇ ਹੋ ਭਾਵੇਂ ਤੁਸੀਂ ਐਬ੍ਰੋਡ ਰਹਿੰਦੇ ਹੋ ਇਹ ਦੇਖੋ ਜੀ ਇਹਦੀ ਚੁੰਨੀ ਪਿਓਰ ਚਿਨੋਨ ਸ਼ਫੌਨ ਦੀ ਚੁੰਨੀ ਹੈ ਦੇਖ ਕੇ ਹੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਸੂਟ ਦੀ ਚੁੰਨੀ ਕਿੰਨੀ ਸੋਹਣੀ ਹੈ ਕਲਰ ਕਿੰਨਾ ਵਧੀਆ ਡਿਜ਼ਾਈਨ ਕਿੰਨਾ ਅੱਛਾ ਹੈ ਸਾਡਾ ਟਾਰਗੇਟ ਹੈ ਤੁਹਾਨੂੰ ਹਰ ਚੀਜ਼ ਤੋਂ ਅਵੇਅਰ ਕਰਾਈਏ ਜੋ ਅੱਜ ਦੇ ਟਾਈਮ ਵਿੱਚ ਨਵੇਂ ਤੋਂ ਨਵਾਂ ਵਿਕਦਾ ਹੈ ਤੇ ਜੋ ਨਵੇਂ ਤੋਂ ਨਵੇਂ ਕਮ ਆਏ ਆ ਉਹ ਕਿੱਥੇ ਮਿਲਦੇ ਆ ਸਲੂਜਾ ਤੇ ਮੇਰਾ ਐਡਰੈਸ ਮੈਂ ਤੁਹਾਨੂੰ ਫਿਰ ਬੋਲ ਦਿੰਦਾ ਸਲੂਜਾ ਸਟੋਰ ਐਡਜੋਇਨ ਮਾਹਿੰਦਨਦਕੌਰ ਗੁਰਦੁਆਰਾ ਕੁਮਾਰ ਮੰਡੀ ਲੁਧਿਆਣਾ ਪਿਸਤੇ ਕਲਰ ਦਾ ਸੂਟ ਆਏਗਾ ਪਿਓਰ ਸੈਟਿਨ ਸਿਲਕ ਦੇ ਅੰਦਰ ਕਿਸੇ ਵੀ ਤਰੀਕੇ ਦੀ ਤੁਹਾਨੂੰ ਕਲਰ ਡਿਜ਼ਾਈਨ ਚਾਹੀਦੇ ਨੇ ਮੇਰੇ ਕੋਲ ਡਿਜ਼ਾਈਨਸ ਕਲਰ ਬਹੁਤ ਹੁੰਦੇ ਆ ਇਹ ਦੇਖੋ neck ਦੇ ਉੱਪਰ ਸਟਾਈਲਿਸ਼ ਵਰਕ ਕੀਤਾ ਹੋਇਆ ਬਹੁਤ ਬਿਊਟੀਫੁਲ ਕੰਮ ਹੈ ਬਾਰੀਕ ਜਿਹਾ ਕੰਮ ਹੈ ਇਹ ਆਏਗਾ ਕਲਕੱਤੇ ਦਾ ਕੰਮ ਹੈ ਉੱਪਰ ਆਏਗੀ ਸ਼ਰਟ ਫੁੱਲ ਲੈਂਥ ਦੇ ਉੱਪਰ ਵਰਕ ਆਏਗਾ ਬਾਰਡਰ ਤੇ ਕੰਮ ਆਏਗਾ 슬ੀਵਸ ਤੇ ਕੰਮ ਆਏਗਾ ਨਾ ਲਾਏਗਾ ਜੀ ਇਹਦੀ ਚੁੰਨੀ ਤੇ ਕੰਮ ਚਨੌਨ ਸ਼ਿਫੌਨ ਦੀ ਚੁੰਨੀ ਨਾਲ ਕਾਰਨਰ ਤੋਂ ਕਾਰਨਰ ਵਰਕ ਕੀਤਾ ਹੋਇਆ ਤੁਹਾਨੂੰ ਉਹਦੀ ਸਪੈਸ਼ਲਿਟੀ ਇਹੀ ਹੈਗੀ ਚਨੌਨ ਸ਼ਿਫੌਨ ਦੀ ਚੁੰਨੀ ਹੈ 2.5 ਮੀਟਰ ਦੀ ਖੁੱਲੀ ਡੁੱਲੀ ਚੁੰਨੀ ਹੈ ਸ਼ਰਟ ਦਾ ਬਹੁਤ ਬਿਊਟੀਫੁਲ ਵਰਕ ਹੈ 슬ੀਵਸ ਤੇ ਕੰਮ ਹੈ ਵਧੀਆ ਚੀਜ਼ਾਂ ਨੇ ਰੀਜ਼ਨੇਬਲ ਪ੍ਰਾਈਸ ਦੇ ਅੰਦਰ ਨੇ 4-5000 ਤੋਂ ਸਾਡਾ ਸਟਾਕ ਸਟਾਰਟ ਹੁੰਦਾ ਹੈ ਹਰ ਰੇਂਜ ਤੁਹਾਨੂੰ ਮਿਲ ਜਾਂਦਾ ਹੈ ਹਰ ਸਾਈਜ਼ ਮਿਲ ਜਾਂਦਾ ਹੈ ਆਪਣੇ ਮਨ ਦੀ ਤੁਸੀਂ ਸਟੀਚਿੰਗ ਕਰਾ ਸਕਦੇ ਹੋ ਆਪ ਵੀ ਕਰਾ ਸਕਦੇ ਹੋ ਤੇ ਸਾਡੇ ਤੋਂ ਵੀ ਕਰਵਾ ਸਕਦੇ ਹੋ ਬੋਥ ਫੈਸਿਲਿਟੀ ਆਰ ਅਵੇਲੇਬਲ ਇਹ ਆਏਗਾ ਜੀ ਆਪਣਾ ਪੇਪਰ ਸਿਲਕ ਦੇ ਉੱਪਰ ਚੁੰਨੀ ਦੇਖੋ ਪੇਪਰ ਸਿਲਕ ਦੀ बॉटਮ ਦੇਖੋ ਡਿਸੈਨ ਸ਼ਰਟ ਆਏਗੀ ਪੇਪਰ ਸਿਲਕ ਇੱਕ ਤੋਂ ਇੱਕ ਸੋਨੇ ਕਲਰ ਇੱਕ ਤੋਂ ਇੱਕ ਸੋਨੇ ਡਿਜ਼ਾਈਨ ਇੱਕ ਤੋਂ ਇੱਕ ਸੋਨੇ ਫੈਬਰਿਕ ਉਸ ਤੋਂ ਨਾਲ ਸੋਨੇ ਕਮੀ ਚੁੰਨੀਆਂ ਹਰ ਕਲਰ ਕੈਡਬਰੀ ਕਲਰ ਦਾ ਪੀਸ ਹੈ ਬਹੁਤ ਬਿਊਟੀਫੁਲ ਪੀਸ ਬਿਊਟੀਫੁਲ ਕਲਰ ਦੇ ਨਾਲ ਬਿਊਟੀਫੁਲ ਸਟਾਈਲਿਸ਼ ਪੈਚ ਦੇ ਨਾਲ ਅੱਜ ਤੁਸੀਂ ਜੋ ਵੀ ਮੇਰਾ ਲਾਈਵ ਸੈਸ਼ਨ ਦੇਖ ਰਹੇ ਨੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸਟੋਰ ਤੇ ਐਵਰੀ ਟਾਈਮ ਐਵਰੀ ਮੂਮੈਂਟ ਐਵਰੀ ਡੇ ਤੁਹਾਨੂੰ ਕੁਝ ਨਾ ਕੁਝ ਨਵਾਂ ਹੀ ਮਿਲੇਗਾ ਔਰ ਡੇਲੀ ਅਪਡੇਟ ਕਰਦੇ ਹਾਂ ਅਸੀਂ ਕੁਝ ਨਾ ਕੁਝ ਤੁਹਾਨੂੰ ਨਵੀਆਂ ਚੀਜ਼ਾਂ ਨਾਲ ਨਵੇਂ ਨਵੇਂ ਫੈਬਰਿਕ ਨਾਲ ਨਵੇਂ ਨਵੇਂ ਕਨਸੈਪਟ ਦੇ ਨਾਲ ਕਲਰਸ ਦੇ ਨਾਲ ਡਿਜ਼ਾਈਨਸ ਦੇ ਨਾਲ ਤੁਸੀਂ ਹਰ ਚੀਜ਼ ਨੂੰ ਫੀਲ ਕਰ ਸਕਦੇ ਹੋ ਸਾਡੇ ਇਸ ਤੌਰ ਤੇ ਆ ਕੇ ਬਾਏ ਕਰਕੇ ਜਾਂ ਤੁਸੀਂ ਲਾਈਵ ਸੈਸ਼ਨ ਵੀਡੀਓ ਕਾਲ ਦੇ ਥਰੂ ਵੀ ਕਰ ਸਕਦੇ ਹੋ ਜਾਂ ਮੇਰੀ ਵੀਡੀਓ ਤੋਂ ਤੁਸੀਂ ਕੋਈ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਜੋ ਸਕਰੀਨ ਤੇ ਚੱਲਦੇ ਨੇ ਉੱਥੇ ਫੋਟੋ ਭੇਜ ਕੇ ਵੀ ਸੂਟ ਆਪਣੇ ਸਟੇਟ ਇਚ ਆਪਣੇ ਘਰ ਚ ਮੰਗਾ ਸਕਦੇ ਹੋ ਇੰਡੀਆ ਦੀ ਕੋਰੀਅਰ ਫ੍ਰੀ ਏ ਇਹ ਮੈਂਸ਼ਨ ਕਰ ਲਓ ਇੰਡੀਆ ਦੀ ਕੋਰੀਅਰ ਫ੍ਰੀ ਏ ਇੰਟਰਨੈਸ਼ਨਲ ਸ਼ਿਪਿੰਗ ਅਸੀਂ ਕਰਦੇ ਹਾਂ ਜਿਸ ਕਸਟਮਰ ਨੂੰ ਸਟਿਚਿੰਗ ਕਰਾ ਕੇ ਲੈਣਾ ਹੈ ਸਟਿਚ ਕਰਕੇ ਵੀ ਅਸੀਂ ਪ੍ਰੋਡਕਟ ਸੈਂਡ ਕਰ ਦਿੰਦੇ ਹਾਂ बहुत एक होर ब्यूटीफुल मैं कलर लैके आया थोड़ा बहुत सोना देखो बॉटम के आएगी चुन्नी, यह आएगी शर्ट पेपर सिल्क उपर है भी आएगा पेपर सिल्क की शर्ट ब्यूटीफुल डिशीन बॉटम, फ्रंट पर काम सलीवस से वर्क ਹੁਣ ਇਹ ਦੇਖੋ ਜੀ ਇਹਦੀ ਚੁੰਨੀ 4 ਸਾਈਡ ਵਰਕ ਦੇ ਨਾਲ-ਨਾਲ ਇਹਦਾ ਜੋ ਪੈਚ ਵਰਕ ਕੀਤਾ ਹੋਇਆ ਉਹ ਆਪਣੇ ਚ ਇੱਕ ਬਹੁਤ ਖੂਬਸੂਰਤ ਹੈ ਬਹੁਤ ਬਿਊਟੀਫੁਲ ਪੀਸ ਬਣਿਆ ਹੋਇਆ ਡਿਜ਼ਾਈਨਰ ਪੀਸ ਬਣਿਆ ਹੋਇਆ ਦੇਖਣ ਵਾਲਾ ਪੀਸ ਹੈ ਕਲਰ ਬੜਾ ਜ਼ਬਰਦਸਤ ਹੈ ਕੰਬੀਨੇਸ਼ਨ ਬਹੁਤ ਵਧੀਆ ਹੈ ਲਾਈਟ ਜਿਹਾ ਸੋਨਾ ਜਿਹਾ ਫਿਰੋਜ਼ੀ ਕਲਰ ਹੈ ਉਹਦੇ ਉੱਪਰ yellow light magenta light ਦੀ ਪੈਚਿੰਗ ਕੀਤੀ ਹੋਈ ਹੈ ਬਹੁਤ ਸੋਹਣੇ ਪੀਸਾਂ ਨੂੰ ਸਜਾਇਆ ਗਿਆ ਹੈ ਵਿਆਹ ਵਿੱਚ ਫੰਕਸ਼ਨ ਲਈ ਪਾਣ ਲਈ ਸੁਪਰ ਹਿੱਟ ਪੀਸ ਹੈ ਜਿੰਨੂੰ ਤੇ ਸਮਾਰਟ ਪੀਸ ਚਾਹੀਦੇ ਆ ਉਹ ਤੇ ਫਟਾਫਟ ਪਿਕ ਕਰ ਲੈਂਦੇ ਆ ਜੋ ਹੋਰ ਦੇ ਗੇੜਾਂ ਚ ਪਏ ਆ ਉਹ ਉਹਨਾਂ ਨੇ ਹੋਰ ਦੇ ਗੇੜੇ ਚ ਰਹਿਣਾ ਹੈ ਜੇ ਬਾਕੀ ਤੁਹਾਨੂੰ ਜੋ ਪੀਸ ਦਿਖਾ ਰਹੇ ਆ ਉਹ ਬਹੁਤ ਜ਼ਬਰਦਸਤ ਔਰ ਬਹੁਤ ਬਿਊਟੀਫੁਲ ਹੈ ਕੀਮਤ ਲੱਗ ਰਹੀ ਹੈ ਜੀ ਕਨਸੈਪਟ ਆਜੋ ਮੇਰੇ ਸਟੋਰ ਤੇ ਆਜੋ ਮੇਰੇ ਸਟੋਰ ਤੇ ਸ਼ੋਪਿੰਗ ਕਰੋ ਜਾਂ ਤੁਸੀਂ ਵੀਡੀਓ ਕਾਲ ਵੀ ਕਰਕੇ ਬਾਇ ਕਰ ਸਕਦੇ ਹੋ ਕਿਉਂਕਿ ਨੰਬਰ ਮੇਰੇ ਸਕਰੀਨ ਤੇ ਚੱਲਦਾ ਹੈ ਐਦਾ ਕਰਦੇ ਕਰਦੇ ਮੇਰੇ ਕੋਲ ਵੈਰਾਈਟੀ ਬਹੁਤ ਹੈ ਮੈਂ ਤੁਹਾਨੂੰ ਤਿੰਨ ਤੇ ਚਾਰ ਪੀਸ ਹੋਰ ਦਿਖਾਉਣਾ ਇੱਕ ਬੇਟਾ ਰਸਟ ਕਲਰ ਦਿਖਾਓ ਸਭ ਤੋਂ نیچے ਵਾਲਾ ਨਿਊ ਸ਼ੇਡ ਆਇਆ ਹੈ ਰਸਟ ਕਲਰ ਕਢਾਈ ਦੇ ਨਾਲ ਬਹੁਤ ਸੋਨੀ ਸ਼ਰਟ ਬਹੁਤ ਸੋਨੀ 슬ੀਵਸ ਬਹੁਤ ਸੋਹਣੀ ਸ਼ਰਟ ਬਹੁਤ ਸੋਹਣੀ ਅਸਲੀ ਫਰੰਟ ਤੇ ਕੰਮ ਬਾਰਡਰ ਤੇ ਕੰਮ ਬਹੁਤ ਸੋਹਣੀ ਬਹਾਵਾ ਦੇ ਨਾਲ ਨਾਲ ਜੋ ਇਹਦੀ ਚੁੰਨੀ ਬਣਾਈਏ ਚੁੰਨੀ ਵੀ ਬੜੀ ਅਲਟੀਮੇਟ ਬਣਾਈਏ ਪੇਪਰ ਸਿਲ ਦੇ ਉੱਪਰ ਲਾਈਟ ਵੇਟ ਚੁੰਨੀ ਬਣਾਈਏ ਜਿਵੇਂ ਗਰਲਿਸ਼ ਬਣਾ ਪਸੰਦ ਕਰਦੇ ਨੇ ਜਾਂ ਕੋਈ ਮੰਮੀ ਮਾਸੀ ਦਾਦੀ ਇਸ ਤਰੀਕੇ ਦੇ ਲੋਕ ਪਾਣਾ ਪਸੰਦ ਕਰਦੇ ਨੇ ਲਾਈਟ ਲਾਈਟ ਦੁਪੱਟਿਆਂ ਨਾਲ ਹੈਵੀ ਸ਼ਰਟ ਕਿ ਮੈਂ ਫੰਕਸ਼ਨ ਵਿੱਚ ਪਾਣਾ ਹੈ ਵਿਆਹ ਵਿੱਚ ਪਾਣਾ ਉਵੇਂ ਦੇ ਸੂਟ ਤੁਹਾਡੇ ਲਈ ਮੈਂ ਤਿਆਰ ਕਰਾਏ ਨੇ ਸਪੈਸ਼ਲ ਇਹ ਬਣਾਏ ਨੇ ਅਸੀਂ ਹైదరాబాద్ ਤੋਂ ਬਹੁਤ ਡੀਸੈਂਟ ਜਵਰਕ ਸਟਾਈਲਿਸ਼ ਜਵਰਕ ਐਸ ਤੋਂ ਲਾ ਵਸਲਾਈ ਦੀ ਫੈਸਿਲਿਟੀ ਅਵੇਲੇਬਲ ਹੈ ਤੁਸੀਂ ਅਗਰ ਸਵਾ ਕੇ ਲੈਣਾ ਚਾਹਤੋਂ ਤਾਂ ਸਵਾ ਕੇ ਵੀ ਲੈ ਸਕਦੇ ਹੋ ਇੰਟਰਨੈਸ਼ਨਲ ਕੋਰੀਅਰ ਅਸੀਂ ਕਰ ਦਵਾਂਗੇ ਤੁਹਾਨੂੰ ਪਰ ਲੋਕਲ ਇੰਡੀਆ ਦੀ ਸ਼ਿਪਿੰਗ ਸਾਡੀ ਤਰਫੋਂ ਫ੍ਰੀ ਮਿਲੂਗੀ ਤੁਹਾਨੂੰ ਇੱਕ ਤੁਹਾਨੂੰ ਹੋਰ ਸੋਨਾ ਕਲਰ ਦਿਖਾਈਏ ਰਾਇਲ ਬਲੂ ਕਲਰ ਜਿਹਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਇਹ ਹੈ ਇਹਦੀ ਚੁੰਨੀ ਰਾਇਲ ਬਲੂ ਕਲਰ ਦਾ ਸੂਟ ਬਹੁਤ ਸੋਨਾ ਮੋਤੀਆਂ ਦਾ ਕੰਮ ਬਾਰਡਰ ਤੇ ਵੀ ਇਹਦੇ ਕੰਮ ਬਹੁਤ ਬਿਊਟੀਫੁੱਲ ਹੈ ਫਰੰਟ ਦਾ ਕੰਮ ਬਹੁਤ ਲਾਈਟ ਵੇਟ ਔਰ ਅੱਛਾ ਕੀਤਾ ਹੋਇਆ ਹੈ 슬ੀਵਸ ਤੇ ਕੰਮ ਬਿਊਟੀਫੁੱਲ ਹੈ ਚੁੰਨੀ ਇਹਦੀ ਹੋਰ ਸੋਹਣੀ ਹੈ ਚੁੰਨੀ ਦੀ ਮੈਚਿੰਗ ਚੁੰਨੀ ਦੇ ਕੋਰਨਰ ਟੂ ਕੋਰਨਰ ਵਰਕ 4 ਸਾਈਡ ਵਰਕ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ ਈਜ਼ਲੀ ਕਿ ਕਿੰਨਾ ਸੋਨਾ ਮਿਹਨਤ ਨਾਲ ਤਿਆਰ ਕੀਤਾ ਹੋਇਆ ਹੈ ਤੇ ਐਵੇਂ ਦੀ ਸੋਹਣੀਆਂ ਚੀਜ਼ਾਂ ਮੇਰੇ ਸਟੋਰ ਤੋਂ ਤੁਸੀਂ ਆ ਕੇ ਬਾਏ ਕਰਨਾ ਚਾਹੋ ਮੇਰੇ ਸਟੋਰ ਤੋਂ ਬਾਏ ਕਰ ਸਕਦੇ ਹੋ ਵੀਡੀਓ ਕਾਲ ਨਾਲ ਬਾਈ ਕਰਨਾ ਚਾਹੋ ਵੀਡੀਓ ਕਾਲ ਤਾਂ ਕਰ ਸਕਦੇ ਹੋ ਨੰਬਰ ਮੇਰੇ ਸਕਰੀਨ ਤੇ ਚੱਲਦੇ ਆ ਇਹ ਦੇਖੋ ਜੀ ਪ੍ਰੋਡਕਟ ਰਾਇਲ ਬਲੂ ਕਲਰ ਕਿਸੇ ਵੀ ਚੀਜ਼ ਦਾ ਤੁਸੀਂ ਸਾਨੂੰ ਆਰਡਰ ਕਰਨਾ ਹੋਇਆ ਤੁਹਾਨੂੰ ਤੁਸੀਂ ਆਰਡਰ ਕਰ ਸਕਦੇ ਹੋ ਇਸ ਤੋਂ ਨਾਲ ਨਾਲ ਮੈਂ ਤੁਹਾਨੂੰ ਦੋ ਪੀਸ ਅਨਾਰਕਲੀ ਦੇ ਵੀ ਦਿਖਾਣਾ ਬਹੁਤ ਸੋਹਣੇ ਬਿਊਟੀਫੁੱਲ ਅਨਾਰਕਲੀ ਦੇ ਦੋ ਪੀਸ ਤੁਸੀਂ ਮੇਰੇ ਦੇਖੋ ਤੁਹਾਨੂੰ ਮਜ਼ਾ ਆ ਜਾਏਗਾ ਕਿ ਸਾਡੇ ਕੋਲ ਕਿੰਨੇ ਵਧੀਆ ਜ਼ਬਰਦਸਤ ਆਰਟੀਕਲਸ ਹੁੰਦੇ ਆ ਸੋਨਾ ਪੀਸ ਆਏਗਾ ਇਹਦੇ ਉੱਪਰ ਸ਼ਰਟ ਬਹੁਤ ਸੋਹਣੀ ਹੈ ਦੁਪੱਟਾ ਬਹੁਤ ਸੋਹਣਾ ਹੈ ਕਲਰ ਬਹੁਤ ਵਧੀਆ ਹੈ ਇਹ niche ਆਏਗਾ ਤਾਂ ਲਹਿੰਗਾ ਇਹ ਤੇ ਆਏਗਾ ਲਹਿੰਗੇ ਵਾਲੀ ਡਰੈਸ ਅਗਰ ਤੁਹਾਨੂੰ ਤੁਹਾਨੂੰ ਇਸ ਤੋਂ ਬਾਅਦ ਮੈਂ ਦਿਖਾਉਂਗਾ ਇੱਕ ਅਨਾਰਕਲੀ ਵੀ ਤੁਹਾਨੂੰ ਉਸ ਤੋਂ ਅੰਦਾਜ਼ਾ ਲੱਗ ਜਾਏਗਾ ਕਿ ਸਾਡੇ ਕੋਲ ਕਿੰਨੇ ਕਲਰ ਕਿੰਨੇ ਡਿਜ਼ਾਈਨ ਤੁਹਾਨੂੰ ਮਿਲ ਸਕਦੇ ਨੇ ਤੁਸੀਂ ਹਰ ਚੀਜ਼ ਸਾਡੇ ਤੋਂ ਬਾਇ ਕਰ ਸਕਦੇ ਹੋ ਇਹ ਹੈਗੀ ਆ ਦੇ ਉੱਪਰ ਸ਼ਰਟ ਲਹਿੰਗਾ ਲਹਿੰਗੇ ਦੇ ਨਾਲ ਸ਼ਰਟ ਕੋਈ ਵੀ ਸਾਈਜ਼ ਤੁਸੀਂ ਤਿਆਰ ਕਰਾ ਸਕਦੇ ਹੋ ਕੋਈ ਵੀ ਕਲਰ ਵੀ ਤਿਆਰ ਕਰਾ ਸਕਦੇ ਹੋ ਇਹ ਹੈਗੀ ਆ ਦੀ 슬ੀਵਸ ਇਹ ਹੈਗਾ 슬ੀਵਸ ਤੋਂ ਵਰਕ ਪ੍ਰੋਪਰ ਤਰ੍ਹਾਂ ਦਿਖ ਰਿਹਾ ਹੋਏਗਾ ਨਾਲ ਦਿਖਾਉਂਦੇ ਆ ਤੁਹਾਨੂੰ ਇਹਦੀ ਚੁੰਨੀ ਕਨਸੈਪਟ ਦੇਖੋ ਤੁਸੀਂ ਮੇਰਾ ਬਹੁਤ ਵਧੀਆ ਅਗਰ ਜਿੰਨੂੰ ਅਸੀਂ ਕਹਿੰਦੇ ਨਾ ਕਿ ਸਾਨੂੰ ਕਲੈਕਸ਼ਨ ਚਾਹੀਦਾ ਤੇ ਸਿਲੈਕਸ਼ਨ ਉਸ ਕੰਪਨੀ ਦੀ ਉਸ ਸ਼ਾਪਕੀਪਰ ਦੀ ਵੀ ਵਧੀਆ ਹੋਣੀ ਚਾਹੀਦੀ ਏ ਜਿੱਥੋਂ ਤੁਸੀਂ ਜਾ ਕੇ ਪਸੰਦ ਕਰਨਾ ਹੈ ਤੇ ਇਸ ਚੀਜ਼ਾਂ ਚ ਅਸੀਂ ਮਾਹਿਰ ਰਹੇ ਹਾਂ ਸਲੂਜਾ ਕਿ ਅچھے ਕਲਰ ਅچھے ਡਿਜ਼ਾਈਨ ਅچھے ਕੰਬੀਨੇਸ਼ਨ ਤੁਹਾਨੂੰ ਅਸੀਂ ਪ੍ਰੈਜ਼ੈਂਟ ਕਰ ਸਕਦੇ ਹਾਂ ਦੇ ਸਕਦੇ ਹਾਂ ਕਿਉਂਕਿ ਸਾਡੀ ਸੈਲਫ ਚੋਇਸ ਬਹੁਤ ਅੱਛਾ ਹੈ ਅਸੀਂ ਜੋ ਤੁਹਾਨੂੰ ਕਲਰ ਦਿੰਦੇ ਹਾਂ ਡਿਜ਼ਾਈਨ ਦਿੰਦੇ ਹਾਂ ਤੁਹਾਨੂੰ ਇਹੋ ਜਿਹੇ ਕਲਰ ਡਿਜ਼ਾਈਨ ਦਿੰਦੇ ਹਾਂ ਕਿ ਤੁਹਾਨੂੰ ਦੇਖ ਕੇ ਅੰਦਾਜ਼ਾ ਲੱਗ ਜਾਂਦਾ ਹੈ ਕਿ ਸਾਡੇ ਸਟੋਰ ਤੇ ਤੁਹਾਨੂੰ ਜੋ ਮਿਲੇਗਾ ਨਵਾਂ ਵਧੀਆ ਤੇ ਸਟਾਈਲਿਸ਼ ਹੀ ਮਿਲੇਗਾ ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਇੱਕ ਅਨਾਰਕਲੀ ਮੈਂ ਤੁਹਾਡੇ ਲਈ ਲੈ ਕੇ ਆਇਆ ਇੱਕ ਅਨਾਰਕਲੀ ਅਨਾਰਕਲੀ ਦਾ ਸਾਰੇ ਟੇਸ ਤੁਹਾਨੂੰ ਮੇਰੇ ਕੋਲ ਮਿਲ ਜਾਣਗੇ ਮੈਂ ਤੁਹਾਨੂੰ ਕੱਲਾ ਕੱਲਾ ਇੱਕ ਇੱਕ ਪੀਸ ਤੇ ਦਿਖਾ ਰਿਹਾ ਐਜ਼ ਅ ਸੈਂਪਲ ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਮੇਰੇ ਨਾਲ ਕੋਈ ਵੀ ਕਲਰ ਦੇਖਣਾ ਚਾਹੋ ਬਣਵਾਉਣਾ ਚਾਹੋ ਕਿਸੇ ਵੀ ਕੱਪੜੇ ਦੇ ਉੱਤੇ ਤੁਹਾਨੂੰ ਹਰ ਚੀਜ਼ ਅਸੀਂ ਕਸਟਮਾਈਜ਼ ਕਰਕੇ ਦੇ ਸਕਦੇ ਹਾਂ ਇਹ ਦੇਖੋ ਅਨਾਰਕਲੀ ਪਿਸਤਾ ਕਲਰ ਤੁਹਾਨੂੰ ਦਿਖਾਇਆ ਬਟ ਕੋਈ ਵੀ ਕਲਰ ਤੁਸੀਂ ਤਿਆਰ ਕਰਾ ਸਕਦੇ ਹੋ ਮੇਰੇ ਕੋਲ ਬਹੁਤ ਕਲਰ ਨੇ ਬਟ ਮੈਂ ਤੁਹਾਨੂੰ ਇੱਕ ਇੱਕ ਕਲਰ ਕਰਕੇ ਸੈਂਪਲ ਦਿਖਾ ਰਿਹਾ ਚੁੰਨੀ ਲਗਾਓ ਇਹ ਦੇਖੋ ਜੀ ਇਹਦੀ ਚੁੰਨੀ ਮੈਂ ਤੁਹਾਨੂੰ ਇੱਕ ਇੱਕ ਕਲਰ ਦੀ ਸੈਂਪਲ ਦੇ ਤੌਰ ਤੇ ਦਿਖਾ ਰਿਹਾ ਤਾਂ ਕਿ ਤੁਸੀਂ ਸਾਡੇ ਤੋਂ ਕੋਈ ਵੀ ਵੈਰਾਈਟੀ ਲੈਣਾ ਜਾਓ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਕੋਲ ਸਾਰੇ ਤਰੀਕੇ ਦੀ ਵੈਰਾਈਟੀ ਸਾਰੇ ਤਰੀਕੇ ਦੇ ਕਲਰ ਸਾਰੇ ਤਰੀਕੇ ਦੇ ਡਿਜ਼ਾਈਨ ਹੁੰਦੇ ਨੇ ਤੇ ਇੱਕ ਤੋਂ ਇੱਕ ਸੋਹਣੀਆਂ ਚੀਜ਼ਾਂ ਟੋੜ ਲਈ ਸੀ ਸਪੈਸ਼ਲ ਲੈ ਕੇ ਆਂਦੇ ਆ ਆਪਣੇ ਸੋਰਸ ਲੁਜਾ ਤੇ ਇੱਕ ਤੁਹਾਨੂੰ ਮੈਂ ਦਿਖਾ ਰਿਹਾ ਵਿਡਿੰਗ ਡਰੈਸ ਉਹ ਵੀ ਤੁਸੀਂ ਦੇਖ ਲਓ ਲਹਿੰਗਿਆਂ ਵਾਦੀ ਆਈਏ ਬਹੁਤ ਸੋਹਣੀ ਇਹ ਆਈਏ ਡਿਸ਼ੀਨ ਕਰੇਪ ਦੇ ਉੱਤੇ ਮੈਂ ਤੁਹਾਨੂੰ ਹੁਣ ਦੇਖ ਕੇ ਦਿਖਾ ਰਿਹਾ ਇੱਕ ਵੈਡਿੰਗ ਡਰੈਸ ਜੋ ਕਿ ਲਹਿੰਗੇ ਦੇ ਉੱਤੇ ਤਿਆਰ ਕਰਾਈ ਹੈ ਸੀ ਲਹਿੰਗੇ ਦੇ ਨਾਲ ਇਹ ਲਹਿੰਗਾ ਆਏਗਾ ਬਹੁਤ ਸੋਨਾ ਇਸ ਦੇ ਉੱਪਰ ਆਏਗੀ ਇੰਡੋ-ਵੈਸਟਰਨ ਸ਼ਰਟ ਇੰਡੋ-ਵੈਸਟਰਨ ਸ਼ਰਟ ਆਏਗੀ ਲੌਂਗ ਲੈਂਥ ਸ਼ਰਟ ਹੈ ਅਨਾਰਕਲੀ ਦੀ ਸ਼ੇਪ ਵਿੱਚ ਹੈ ਇੰਡੋ-ਵੈਸਟਰਨ ਸਟਾਈਲ ਹੈ ਫਰੰਟ ਓਪਨ ਆਏਗਾ ਇਹਦਾ ਕਿਸੇ ਨੇ ਬੰਦ ਕਰਵਾਉਣਾ ਹੈ ਬੰਦ ਵੀ ਹੋ ਜਾਏਗਾ ਓਪਨ ਰੱਖਣਾ ਹੈ ਜਾਂ ਮੜਾ ਜਾ ਬੰਦ ਕਰਨਾ ਹੈ ਸਾਰੀ ਫੈਸਿਲਿਟੀ ਇਹਦੇ ਵਿੱਚ ਅਵੇਲੇਬਲ ਨੇ ਤੇ ਹੁੱਕ ਲੱਗ ਜਾਂਦੇ ਨੇ ਹੋਰ ਆਈਏ ਦੇ ਉੱਪਰ ਇੱਕ ਚੁੰਨੀ ਬਹੁਤ ਸੋਹਣੀ ਇਹ ਦੇਖੋ ਜੀ ਇਹਦੇ ਨਾਲ ਚੁੰਨੀ ਇਹਦੇ ਵਿੱਚ ਮੇਰੇ ਕੋਲ ਕਲਰ ਔਰੇਂਜ ਵੀ ਹੈਗਾ ਰਾਨੀ ਕਲਰ ਵੀ ਹੈਗਾ ਰੈੱਡ ਕਲਰ ਵੀ ਹੈਗਾ ਇਹ ਤਿੰਨ ਕਲਰ ਤੇ ਪਾਰਟਿਕੂਲਰ ਉਹ ਨੇ ਜੋ ਕਿ ਵੈਡਿੰਗ 'ਚ ਜ਼ਿਆਦਾ ਚੱਲਦੇ ਆ ਇਸ ਤੋਂ ਇਲਾਵਾ ਤੁਸੀਂ ਕਲਰ ਦੀ ਆਪ ਦੀ ਚੋਇਸ ਕੋਈ ਰੱਖਦੇ ਹੋ ਉਹ ਕਲਰ ਵੀ ਰੈਡੀ ਹੋ ਜਾਏਗਾ ਸਾਡੇ ਕੋਲ ਹਰ ਤਰੀਕੇ ਦਾ ਮਟੀਰੀਅਲ ਅਵੇਲੇਬਲ ਹੈ ਸਾਡੀ ਫੈਕਟਰੀ ਵਿੱਚ ਸਾਰੇ ਕਲਰ ਤਿਆਰ ਹੁੰਦੇ ਨੇ ਬਟ 온 ਡਿਮਾਂਡ ਕਸਟਮਾਈਜ਼ ਕਰਾ ਕੇ ਦਿੰਦੇ ਆ ਜਿਵੇਂ ਤੁਹਾਡਾ ਟੇਸਟ ਹੈ ਤੁਹਾਨੂੰ ਸਾਡੇ ਕੋਲੋਂ ਹਰ ਚੀਜ਼ ਮਿਲੇਗੀ ਅਨਾਰਕਲੀ ਵਿੱਚ ਵੀ ਮੈਂ ਤੁਹਾਨੂੰ ਇੱਕ ਡਰੈਸ ਔਰ ਦਿਖਾਉਂਦਾ ਵਿਡਿੰਗ ਡਰੈਸ ਹੈ ਲਾਈਟ ਵੇਡ ਡਰੈਸ ਹੈ ਬਹੁਤ ਸੋਨਾ ਗੋਟੇ ਦਾ ਕੰਮ ਕੀਤਾ ਹੋਇਆ ਤੁਸੀਂ ਉਹ ਵੀ ਦੇਖ ਸਕਦੇ ਹੋ ਵਿਡਿੰਗ ਲਈ ਹੈ ਅਨਾਰਕਲੀ ਡਰੈਸ ਬਹੁਤ ਵਧੀਆ ਫਰੰਟ ਬੈਕ ਬਹੁਤ ਹੈਵੀ ਹੈ ਫਰੰਟ ਤੇ ਵੀ ਕੰਮ ਇਹਦਾ ਕੀਤਾ ਹੋਇਆ ਹੈ ਬੈਕ ਤੇ ਵੀ ਕੰਮ ਕੀਤਾ ਹੋਇਆ ਹੈ ਉਸ ਤੋਂ ਲਾਵਾ ਇਹਦੇ ਜੋ ਬਾਟਮ ਹੈ ਬਾਟਮ ਬਹੁਤ ਸੋਹਣੀ ਹੈ ਬਾਟਮ ਤੇ ਵੀ ਕੰਮ ਕੀਤਾ ਹੋਇਆ ਇਹ ਵੈਡਿੰਗ ਡਰੈਸ ਬੜੀ ਸਪੈਸ਼ਲ ਬਣਾਈ ਗਈ ਹੈ ਬਹੁਤ ਸੋਹਣੇ ਤਰੀਕੇ ਨਾਲ ਇਹਦੇ ਬਾਟਮ ਤੇ ਕੰਮ ਹੈ ਹੋਰ ਇਹ ਨਾਲ ਆਈ ਕੇ ਦੀ ਚੁੰਨੀ ਬਹੁਤ ਸੋਹਣਾ ਕਨਸੈਪਟ ਆਏਗਾ ਤੁਹਾਡੇ ਸਾਹਮਣੇ ਬਿਊਟੀਫੁੱਲ ਕਲਰ ਬਿਊਟੀਫੁੱਲ ਡਿਜ਼ਾਈਨ ਬਿਊਟੀਫੁੱਲ ਕੰਬੀਨੇਸ਼ਨ ਤੁਸੀਂ ਕੋਈ ਵੀ ਪੀਸ ਦੇਖਣਾ ਚਾਹੁੰਦੇ ਹੋ ਮੇਰੇ ਸਟੋਰ ਤੇ ਵੀ ਆ ਕੇ ਬਾਏ ਕਰ ਸਕਦੇ ਹੋ ਜਾਂ ਤੁਸੀਂ ਘਰ ਬੈਠਿਆ ਮੰਗਾਨਾ ਹੈ ਤਾਂ ਤੁਸੀਂ ਸਾਡੇ ਨਾਲ ਵੀਡੀਓ ਕਾਲ ਕਰਕੇ ਵੀ ਬਾਏ ਕਰ ਸਕਦੇ ਹੋ ਇਟਸ ਅਪ ਟੂ ਯੂ ਕਿ ਤੁਹਾਡਾ ਕੀ ਟੇਸਟ ਹੈ ਤੁਸੀਂ ਕੀਵੇਂ ਲੈਣਾ ਚਾਹੁੰਦੇ ਹੋ ਆਪਣੇ ਰਿਲੇਟਿਵਸ ਨੂੰ ਵੀ ਸਾਡੇ ਸਟੋਰ ਤੇ ਭੇਜ ਸਕਦੇ ਹੋ ਕਿ ਉਹ ਆ ਕੇ ਤੁਹਾਨੂੰ ਵੀਡੀਓ ਕਾਲ ਕਰਾ ਕੇ ਸਾਰੀ ਵੈਰਾਈਟੀ ਦਿਖਾ ਦੇਣ ਸਾਰੇ ਡਿਜ਼ਾਈਨ ਦਿਖਾਉਣ ਮੇਰੇ ਕੋਲ ਬਹੁਤ ਕਲੈਕਸ਼ਨ ਹੁੰਦਾ ਹੈ ਇਸ ਤੋਂ ਇਲਾਵਾ ਮੇਰੇ ਕੋਲ ਰੈਡੀमेड ਚ ਵੀ ਬਹੁਤ ਕਲੈਕਸ਼ਨ ਹੁੰਦਾ ਜਿਵੇਂ ਕਿ ਮੈਂ ਵੀਡੀਓ ਵਿੱਚ ਤੁਹਾਨੂੰ ਰੋਜ਼ ਕੁਝ ਨਾ ਕੁਝ ਦਿਖਾਉਂਦਾ ਰਹਿੰਦਾ ਤੁਸੀਂ ਮੇਰੇ ਸਟੋਰ ਤੇ ਦੇਖੋ ਸਾਰੇ ਤਰੀਕੇ ਦੀਆਂ ਵੈਰਾਈਟੀਆਂ ਹੁੰਦੀਆਂ ਨੇ ਅਨਾਰਕਲਿਸ ਵਗੈਰਾ ਰੈਡੀमेड ਕੋਰਸੈਟ ਸਟਾਈਲਿਸ਼ ਗਰਲਿਸ ਗਰਲਿਸ ਸੂਟ ਸਾਰੇ ਹੁੰਦੇ ਹਰ ਚੀਜ਼ ਤੁਹਾਨੂੰ ਮੇਰੇ ਸਟੋਰ ਤੇ ਮਿਲ ਜੇਗੀ ਬਹੁਤ ਸੋਨਾ ਸੋਨਾ ਕਲੈਕਸ਼ਨ ਮਿਲੇਗਾ ਉਸ ਤੋਂ ਇਲਾਵਾ ਤੁਸੀਂ ਲਹਿੰਗਾ ਚੋਲੀ ਦੇਖਣਾ ਚਾਹੁੰਦੇ ਹੋ ਲਹਿੰਗਾ ਚੋਲੀ ਮਿਲੇਗੀ ਬਹੁਤ ਸਾਡਾ ਵੱਡਾ ਸਟੋਰ ਹੈ ਕੁਮਾਰ ਮੰਡੀ ਲੁਧਿਆਣੇ ਦੇ ਅੰਦਰ ਕੋਈ ਵੀ ਵੈਰਾਈਟੀ ਤੁਸੀਂ ਦੇਖਣਾ ਚਾਹੋ ਸਪੈਸ਼ਲ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਮੇਰੇ ਸਟੋਰ ਤੇ ਆ ਕੇ ਹਰ ਪ੍ਰੋਡਕਟ ਦੀ ਵੈਰਾਈਟੀ ਨੂੰ ਟੇਸਟ ਕਰ ਸਕਦੇ ਹੋ ਆਪਣੇ ਰਿਲੇਟਿਵਸ ਨੂੰ ਭੇਜ ਸਕਦੇ ਹੋ ਵੈਰਾਈਟੀ ਦੇਖਣ ਲਈ ਬਹੁਤ ਕੁਝ ਤੁਹਾਨੂੰ ਮਿਲੇਗਾ ਸਾਡੇ ਸਟੋਰ ਤੇ ਆ ਕੇ ਕੋਈ ਵੀ ਚੀਜ਼ ਚਾਹੀਦੀ ਹੈ ਤੁਸੀਂ ਸਾਨੂੰ ਜਰੂਰ ਕਮੈਂਟ ਰਾਹੀਂ ਦੱਸੋ ਹਰ ਤਰੀਕੇ ਦੀ ਵੈਰਾਈਟੀ ਮਿਲੇਗੀ। ਅੱਜ ਦਾ ਸੈਸ਼ਨ ਤੁਹਾਨੂੰ ਕਿਦਾਂ ਲੱਗਿਆ ਮੇਰਾ? ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਸੈਸ਼ਨ ਪਸੰਦ ਆਇਆ ਹੋਵੇਗਾ। ਤੁਹਾਨੂੰ ਵੈਰਾਈਟੀ ਪਸੰਦ ਆਈ ਹੋਵੇਗੀ। ਕੁਝ ਵੀ ਅੱਛਾ ਲੱਗਦਾ ਹੈ ਜਾਂ ਨਹੀਂ ਵੀ ਅੱਛਾ ਲੱਗਦਾ ਤੁਸੀਂ ਸਾਨੂੰ ਕਮੈਂਟ ਰਾਹੀਂ ਦੱਸੋ। ਅਸੀਂ ਤੁਹਾਡੀ ਚੁਆਇਸ ਤੁਹਾਡੀ ਖੁਆਇਸ਼ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਮਿਲਦੇ ਰਵਾਂਗੇ ਰੋਜ਼ ਤੁਹਾਨੂੰ ਡੇਲੀ ਕੁਝ ਨਾ ਕੁਝ ਨਵਾਂ ਲੱਗੇ। ਤਦ ਤੱਕ ਥੈਂਕ ਯੂ।